ਲੈ ਰੋਟੀ ਟੁੱਕ ਤਾਂ ਕਿੱਥੇ ਭੁੱਖ ਲੱਗਦੀ ਐ, ਨਾ ਕੋਈ ਚਾਹ ਪਾਣੀ ਲੰਘੇ, ਨਾ ਕੋਈ ਰੋਟੀ ਟੁੱਕ ਲੰਘਦਾ ਹੈਗਾ। ਇਹੋ ਜਿਹੀਆਂ ਗੱਲਾਂ 'ਚ ਕਿਹੜੀਆਂ ਭੁੱਖਾਂ ਲੱਗਦੀਆਂ ਨੇ। ਮੰਜਾ ਡਾਉਣੀ ਆ ਇੱਥੇ ਕੋਈ ਸਾਹਮਣੇ, ਕੋਈ ਮੂੰਹ ਮੱਥੇ ਸੌ ਲੱਗੂਗਾ, ਇੱਥੇ ਬੈਠ ਜਾਨੀ ਹੈਗੀ। ਅੱਗੇ ਤਾਂ ਘਰਾਂ ਦੀਆਂ ਸਾਰੀਆਂ ਆ ਜਾਂਦੀਆਂ, ਕਦੋਂ ਆਈ ਹੋਈ ਸੀ ਬਹੂ ਤੇ ਹੁਣ ਕਦੋਂ ਕੱਲ ਦੀ ਵਗ ਗਈ, ਕਿਸੇ ਨੇ ਬੱਤੀ ਨਹੀਂ ਬਾਹੀ ਵੀ ਕੀ ਗੱਲ ਹੋ ਗਈ, ਬੰਦਾ ਪਤਾ ਸਤਾ ਲੈਣੀ ਆ ਜੇ, ਕੋਈ ਨਹੀਂ ਆਉਂਦਾ। ਆ ਬੈਠੀਆਂ ਲੈ ਕੱਲੀ ਡੌਰੂ ਵਾਂਗੂ, ਨਾ ਕੱਲੀ ਦਾ ਜੀ ਲੱਗੇ, ਨਾ ਕੋਈ ਚੰਗਾ ਲੱਗਦਾ, ਨਾ ਸਾਰਾ ਕੰਮ ਪਿਆ ਕਰਨ ਵਾਲਾ, ਕੌਣ ਕਰੇ ਕੰਮ, ਆਪਦਾ ਤਾਂ ਚਿੱਤ ਭੈੜਾ ਹੋਇਆ ਪਿਆ।
ਲੈ ਤਾਈ ਕੋਲੇ ਜਾ ਕੇ ਆਵਾਂ, ਕੱਲ ਦਾ ਮੁੜ ਕੇ ਗੇੜਾ ਹੀ ਨਹੀਂ ਵੱਜਿਆ। ਕੀ ਇਹ ਤਾਈ ਦੀ ਨੂੰਹ ਆਈ ਗਈ ਹੋਵੇ, ਕਹਿੰਦੀ ਸੀ ਭੈਣ ਕੋਲੇ ਜਾਨੀ ਆ, ਵੀ ਨਾ ਉਹ ਗੱਲ ਤਾਈ ਨੂੰ ਐਵੇਂ ਭੁਲੇਖਾ ਪੈ ਗਿਆ ਵੀ ਸਮਾਨ ਲੈ ਗਈ। ਆ ਬੈਠੀ ਐ ਲੈ ਵਿਚਾਰੀ ਤਾਈ ਤਾਂ, ਚੱਲ ਪੁੱਛਾਂ ਜਾ ਕੇ ਵੀ ਕਿਵੇਂ ਬਣਿਆ ਤਾਈ, ਕਿਵੇਂ ਬੈਠੀ ਐ ਤਾਈ, ਚੁੱਪ ਜੇ ਕਰੀ, ਕੋਈ ਲੱਗਿਆ ਪਤਾ?
ਕੀ ਪਤਾ ਲੱਗਣਾ ਹੁੰਦਾ, ਜੇ ਭਾਈ ਪਤਾ ਲੱਗਣਾ ਹੋਵੇ ਤਾਂ ਫੇਰ ਇਹੋ ਜਿਹੀਆਂ ਫੇਰ ਚੋਰੀਆਂ ਫੇਰ ਚੋਰ ਥੋੜੀ ਕਰਕੇ ਜਾਣ।
ਨਾ ਮੈਂ ਆਖਿਆ ਕੀ ਤੇਰੀ ਨੂੰਹ ਨੇ ਫੋਨ ਫਾਨ ਲਾ ਲਿਆ ਹੋਵੇ ਜਾਂ ਮੁੜੀ ਆਈ ਹੋਵੇ, ਮੈਂ ਤਾਂ ਕੱਲ ਦੀ ਮੁੜ ਕੇ ਆਈ ਨਹੀਂ।
ਲੈ ਜੇ ਮੁੜ ਕੇ ਆਉਣਾ ਹੁੰਦਾ ਭਾਈ ਫੇਰ ਉਹ ਜਾਂਦੀ ਕਿਉਂ?
ਦੇਖ ਤਾਈ, ਮੇਰੇ ਕੋਲੇ ਤਾਂ ਐਂ ਕਹਿੰਦੀ ਸੀ ਵੀ ਮੇਰਾ ਮੁੰਡਾ ਬਿਮਾਰ ਹੈ, ਮੈਂ ਆਪਦੀ ਭੈਣ ਕੋਲੇ ਛੱਡ ਰੱਖਿਆ, ਉਹਨੂੰ ਲੈਣ ਜਾਨੀ ਆ।
ਲੈ ਭਾਈ ਫੇਰ ਉਹ ਗੱਲ ਵਾਂਗੂ ਫੇਰ ਚੋਰ ਦੱਸਦਾ ਹੁੰਦਾ ਸੱਚੀ ਗੱਲ ਵੀ ਮੈਂ ਕਿਹੜੇ ਪਾਸੇ ਜਾਊਂਗਾ, ਫੇਰ ਆਪਾਂ ਮਗਰ ਨਹੀਂ ਵਗ ਜਾਂਗੇ ਜੇ ਸੋ ਚੋਰ ਆਏ ਦੱਸੇ ਸੱਚੀ ਗੱਲ।
ਤੇ ਘੱਟ ਤੋਂ ਘੱਟ ਤਾਈ ਤੂੰ ਇੰਨਾ ਤਾਂ ਕਰ ਲੈਂਦੀ, ਕੋਈ ਫੋਨ ਨੰਬਰ ਹੀ ਲੈ ਲੈਂਦੀ, ਉਹ ਤੋਂ ਕਿੰਨੇ ਦਿਨ ਲਾ ਗਈ, ਕੋਈ ਅਤਾ ਪਤਾ ਹੀ ਲੈ ਲੈਂਦੀ ਵੀ ਤੇਰੇ ਪੇਕੇ ਕਿੱਥੇ ਆ, ਤੇਰੇ ਨਾਨਕੇ ਕਿੱਥੇ, ਤੇਰੀ ਭੈਣ ਕਿੱਥੇ ਹੈ, ਕੁਛ ਤਾਂ ਪੁੱਛ ਲੈਂਦੀ।
ਮੈਂ ਭਾਈ ਹੁਣ ਕੀ ਪੁੱਛਣਾ ਸੀ, ਮੈਨੂੰ ਤਾਂ ਐ ਹੋ ਗਿਆ ਵੀ ਚੱਲ ਕਿਦੋਂ ਕਹਿੰਦੀ ਆ ਵੀ ਮੈਂ ਤੇਰੀ ਨੂੰਹ ਹੈਗੀ ਤੇ ਐਡਾ ਨਾਲ ਮੁੰਡਾ ਸੀ, ਹੁਣ ਮੈਨੂੰ ਕੀ ਪਤਾ ਸੀ ਵੀ ਇਹ ਕੋਈ ਠੱਗਣੀ ਹੈਗੀ। ਐਡਾ ਮੈਂ ਤਾਂ ਘਰ ਸਮਾ ਤਾਂ ਕੋਠੀ ਜਿੱਡਾ, ਮੈਂ ਤਾਂ ਆਈ ਚ ਵੜ ਕੇ ਬਹਿ ਗਈ ਲਾਪ ਤਾਂ ਘੋਰਨੇ ਚ।
ਨਾ ਤਾਈ ਤੂੰ ਇਹ ਗੱਲ ਮਾੜੀ ਕਰੀ, ਜੇ ਕਿਤੇ ਤੂੰ ਕੋਲੇ ਰਹਿੰਦੀ ਸਾਰਾ ਤੈਨੂੰ ਪਤਾ ਲੱਗਦਾ ਵੀ ਕਿਹਦੇ ਨਾਲ ਇਹ ਗੱਲ ਕਰਦੀ ਐ, ਕਿ ਮੇਰੀ ਭੈਣ ਆਈ ਸੀ ਇਹਦੇ ਕੋਲੇ, ਕੀ ਪਤਾ ਦੋਨੇ ਭੈਣਾਂ ਨੇ ਕੀ ਗੱਲਾਂ ਕਰੀਆਂ ਹੋਣਗੀਆਂ, ਇਹ ਮੁੰਡਾ ਲੈਣ ਆਈ ਸੀ।
ਕੀ ਪਤਾ ਭਾਈ, ਉਹ ਤਾਂ ਲੈ ਦੇਖ ਵਧੀਆ ਚਾਹ ਫੜਾਉਂਦੀ ਸੀ, ਤੂੰ ਆ ਕਿਤੇ ਆਖਿਆ ਹੋਊਗਾ ਵੀ ਤੇਰੀ ਬੇਬੇ ਨੂੰ ਚਾਹ ਫੜਾ ਦਿਆ ਕਰ, ਵਧੀਆ ਮੈਨੂੰ ਚਾਹ ਪਾਣੀ ਫੜਾਇਆ ਵਧੀਆ, ਬਸ ਮੇਰੇ ਮੂੰਹ 'ਚ ਹੀ ਨਿਕਲ ਗਿਆ। ਮੈਂ ਕਿਹਾ ਚੰਗਾ ਮੈਂ ਗੋਲੀਆਂ ਲਿਆਉਣੀ ਹੈਗੀ, ਮੈਂ ਕਿਹਾ ਚੰਗਾ ਭਾਈ ਬਾਹਰ ਖੁੱਲੇ ਪਏ ਨੇ।
ਤੂੰ ਕਿਹੜਾ ਘੱਟ ਐ, ਜੇ ਤੂੰ ਚਾਹ ਫੜ ਕੇ ਪੀ ਲੈਂਦੀ, ਉਹਦੇ ਕੋਲੇ ਆ ਜਾਂਦੀ ਤਾਂ ਮਾੜਾ ਮੋਟਾ ਤੈਨੂੰ ਲੱਗ ਜਾਂਦਾ ਪਤਾ। ਕਿਹੜੀ ਤਾਂ ਪੀਤੀ ਐ ਚਾਹ, ਚਾਹ ਤਾਂ ਤੈਂ ਡਲਾਤੀ ਸੀ ਉਤੋਂ।
ਫਿਰ ਮੈਂ ਡੋਲਤੀ, ਫਿਰ ਹੋਰ ਕਿਹੜਾ, ਮੈਂ ਬਸ ਗੁੱਸੇ 'ਚ ਫੜੀ ਨਹੀਂ। ਮੈਂ ਆਖਿਆ ਅੱਜ ਤੂੰ ਮੈਨੂੰ, ਤੈਨੂੰ ਕਿੱਦੇ ਦੀ ਤੂੰ ਆਈ ਆਂ, ਅੱਜ ਤੂੰ ਮੈਨੂੰ ਚਾਹ ਫੜਾਉਣੀ ਆ। ਮੈਂ ਤਾਂ ਭਾਈ ਚਲਾ ਕੇ ਮਾਰਿਆ ਗਲਾਸ ਚਾਹ ਵਾਲਾ, ਗਰਲਾਲ ਵੀ ਉਧਰੋਂ ਆਉਂਦਾ ਸੀ ਪਿੰਡ ਕੰਨੀਓਂ, ਮੈਂ ਤਾਂ ਉਹਦੇ ਵਿਚਾਰੇ ਦੇ ਪੈਰ ਵੀ ਭਰਤੇ ਚਾਹ ਨਾਲ।
ਤਾਈ ਫਿਰ ਮੈਨੂੰ ਤਾਂ ਐਂ ਲੱਗਦਾ ਹੈ, ਤੇਰੀ ਨੂੰਹ ਇਸੇ ਗੱਲ ਦਾ ਬੁਰਾ ਮੰਨ ਗਈ ਜਿਹੜਾ ਤੂੰ ਗਲਾਸ ਡਗਿਆ ਤਾਂ ਚਾਹ ਵਾਲਾ ਉਹ ਤੋਂ।
ਕੀ ਪਤਾ ਭਾਈ ਬੁਰਾ ਮੰਨ ਗਈ ਕਿ ਚੰਗਾ ਮੰਨ ਗਈ, ਕੁਛ ਰੱਖ ਲਾ ਹਰਪ੍ਰੀਤ, ਮੈਂ ਤਾਂ ਕੁੰਜੀਆਂ ਟੰਗਤੀਆਂ ਉੱਥੇ, ਜੇ ਮੈਨੂੰ ਐ ਪਤਾ ਹੁੰਦਾ ਮੈਂ ਨਾਲ ਹੀ ਲੈ ਜਾਂਦੀ ਕੁੰਜੀਆਂ, ਮੈਨੂੰ ਕੀ ਪਤਾ ਸੀ।
ਨਾ ਤੂੰ ਘੱਟ ਤੋਂ ਘੱਟ ਸਿਆਣੀ ਬਿਆਣੀ ਐ ਵੀ ਬਗਾਨਾ ਬੰਦਾ ਘਰੇ ਆਇਆ ਹੈ, ਕੋਈ ਜਾਣ ਨਹੀਂ ਪਛਾਣ ਨਹੀਂ, ਕੋਈ ਇਹਦਾ ਅਤਾ ਨਹੀਂ ਪਤਾ ਨਹੀਂ, ਘੱਟ ਤੋਂ ਘੱਟ ਤੂੰ ਚਾਬੀਆਂ ਦਾ ਨਾਲ ਲੈ ਜਾਂਦੀ ਚੱਕ ਕੇ, ਜਾਂ ਫਿਰ ਤੂੰ ਬੈਠਕ ਨੂੰ ਜਿੰਦੇ ਹੀ ਲੈ ਜਾਂਦੀ।
ਆ ਤਾਂ ਪਤਾ ਜਿੰਦਾ ਭਾਈ ਨੂੰ ਆਈ ਆਈ ਹੋਗਾ ਕਿ ਉਹਨੇ ਆਈ ਕਹਦਾ ਕਿ ਮੈਂ ਤੇਰੀ ਕਿ ਨੂੰਹ ਹੈਗੀ, ਕਦੇ ਨੂੰਹ ਮੰਨ ਕੇ ਘਰੇ ਰਹਿਣ ਲੱਗ ਗਈ। ਹੁਣ ਮੈਨੂੰ ਕੀ ਪਤਾ ਸੀ ਵੀ ਇਹਦੇ ਚਿੱਤ 'ਚ ਕੀ ਗੱਲਾਂ ਨੇ।
ਚਿੱਤ ਦਾ ਤਾਂ ਤਾਈ ਕਿਸੇ ਦਾ ਹੁਣ ਕੀ ਪਤਾ ਹੁੰਦਾ। ਮੈਂ ਹੁਣ ਮੈਨੂੰ ਵੀ ਕੀ ਪਤਾ ਸੀ ਭਈ, ਮੈਂ ਤਾਂ ਆਪ ਐ ਮੰਨ ਲਿਆ ਸੀ ਵੀ ਤੇਰੇ ਮੁੰਡੇ ਨੇ ਵਿਆਹ ਕਰਾ ਲਿਆ, ਹੁਣ ਦੁਨਗੀ ਕਰਾਈ ਜਾਂਦੀ ਏ। ਹੁਣ ਮੈਨੂੰ ਕਿਹੜਾ ਪਤਾ ਸੀ ਆਹ ਗੱਲ ਦਾ।
ਮੈਨੂੰ ਤਾਂ ਆਦੀ ਕਿ 5 ਸਾਲ ਹੋ ਗਏ, ਮੈਂ ਤਾਂ ਮਾੜਾ ਮੋਟਾ ਧੀਜ ਗਈ। ਮੈਂ ਕਿਹਾ ਚੱਲ ਇੱਥੇ ਮੈਂ ਬਹਿ ਜਾ ਕਰੂੰਗੀ, ਪੈ ਜਾ ਕਰੂੰਗੀ ਉੱਥੇ। ਮੈਂ ਕਿਹਾ ਚੱਲ ਮੰਗਰਾ ਚੱਲ ਆਪਦਾ, ਨਾ ਤਾਂ ਪੋਚੇ ਪੂਚੇ ਲਾ ਲਿਆ ਕਰੂ, ਸੁੰਬਰ ਸੂਰ ਲਿਆ ਕਰੂਗੀ ਮੈਨੂੰ। ਮੈਂ ਕਿਹਾ ਚੱਲ ਇੰਨਾ ਔਖਾ ਗਾ ਪੋਚੇ ਲਾਉਣੇ। ਕਿਹੜਾ
ਨਾ ਹੁਣ ਉਹੀ ਗੱਲ ਆ, ਨਾ ਤਾਂ ਤੁਹਾਡੀ ਕੁੜੀ ਆਈ ਐ ਤੇ ਨਾ ਕੋਈ ਤੁਹਾਡਾ ਹੋਰ ਰਿਸ਼ਤੇਦਾਰ ਆਇਆ, ਨਾ ਤੇਰੀ ਭੈਣ ਆਈ। ਹੁਣ ਤਾਂ ਤੇਰੇ ਕੋਲ ਇੰਨਾ ਆਉਂਦੀ ਸੀ।
ਮੇਰੀ ਭੈਣ ਨੂੰ ਮੈਂ ਕਰਿਆ ਫੋਨ, ਆਊਗੀ।
ਅੱਛਾ, ਫੋਨ ਕਰਿਆ?
ਹਾਂ, ਫੋਨ ਕਰਿਆਗਾ, ਆਊਗੀ ਵਿਚਾਰੀ।
ਜੇ ਕਿਤੇ ਤੂੰ ਮਾੜੀ ਮੋਟੀ ਤੈਨੂੰ ਅਕਲ ਹੁੰਦੀ ਨਾ ਤਾਂ ਕਿ ਏਡੀ ਸਿਆਣੀ ਸੀ ਤੂੰ, ਉਹਦੀ ਜਦੋਂ ਇਹ ਆ ਗਈ ਸੀ ਲੈ ਕੇ ਸਮਾਨ, ਉਹਦੀ ਆਦੀ ਭੈਣ ਨੂੰ ਸੱਦ ਲਿਆ ਹੁੰਦਾ, ਨਿਗਰਾਨੀ ਰੱਖਦੀ, ਮਾਸੀ ਤਾਂ ਏਡੀ ਹੁਸ਼ਿਆਰ ਸੀ।
ਉਹ ਵਿਚਾਰੀ ਐ ਫਿਰ ਉਹ ਤੋਂ ਰਿਹਾ ਨਹੀਂ ਜਾਂਦਾ, ਉਹ ਵੀ ਹੁਣ ਕੀ ਕਰੇ, ਮੈਨੂੰ ਲੱਗਦਾ ਉਹਦੇ ਵੀ ਘਰੇ ਨੂੰਹਾਂ ਨੇ, ਜਵਾਕ ਜੱਲੇ ਨੇ, ਔਖਾ ਹੋ ਜਾਂਦਾ ਹੈਗਾ। ਹੁਣ ਚੱਲ ਮੈਂ ਤਾਂ ਬੈਠੀ ਸੀ, ਕਦੇ ਮੇਰੇ ਮਨ 'ਚ ਨਹੀਂ ਸੀ ਕੋਈ ਬਾਹੇ ਵੀ ਆਈਂ ਲੁੱਟ ਕੇ ਲੈ ਜੂ ਠੱਗਣੀ, ਹਾਰ ਕੱਪੇ ਆਈਂ ਚੱਕ ਕੇ ਲੈ ਜੂ ਮੇਰੀਆਂ ਪੇਟੀਆਂ ਪੱਟ ਕੇ।
ਐ ਤਾਂ ਹੋ ਜਾਂਦਾ ਹੈ। ਨਾ ਰਹਿੰਦਾ ਖੁੰਦਾ ਉੱਤੋਂ ਤੇ ਸਾਰਾ ਕੁਝ ਦੱਸਤਾ ਵੀ ਸਾਰਾ ਕੁਝ ਮੈਂ ਸੈੱਟ ਕਰਾਈ ਬੈਠੀ ਆਂ, ਤੈਨੂੰ ਲੋੜ ਕੀ ਸੀ ਦੱਸਣ ਦੀ?
ਲੈ ਲੋੜ ਕੀ ਸੀ? ਮੈਂ ਤਾਂ ਉਹਨੂੰ ਆਇਆ ਕਹਤਾ, ਮੈਂ ਕਿਹਾ ਭਾਈ ਤੂੰ ਬਾਹਰ ਖੁੱਲੇ ਛੱਡੇ ਪਾਏ ਨੇ, ਤੂੰ ਬਾਹਰ ਡਾ ਦਿਆ ਕਰ। ਮੈਂ ਕਿਹਾ ਵਿੱਚ ਮੇਰੇ ਤਾਂ ਹਾਰ ਪਾਏ ਨੇ ਆਪਦੀ ਨੂੰਹ ਖਾਤਰ ਕਰਾਏ ਹੋਏ। ਬਸ ਹੁਣ ਤਾਂ ਬੇਈਮਾਨੀ ਹੋ ਗਈ ਹਰਪ੍ਰੀਤ।
ਆਹੋ, ਫਿਰ ਬੇਈਮਾਨਾ ਤਾਂ ਹੋ ਹੀ ਜਾਂਦਾ ਤਾਈ। ਚੱਲ ਕੋਈ ਨਹੀਂ ਤਾਈ, ਹੁਣ ਉਹ ਤਾਂ ਜਾਣ ਵਾਲੀ ਬਾਗੀ, ਤੁਸੀਂ ਮੈਨੂੰ ਰਾਏ ਕਰਕੇ ਦੱਸ ਦਿਓ। ਜੇ ਭਾਈ ਮੇਰੇ ਤਾਏ ਦੀ ਧੀ ਦਾ ਰਿਸ਼ਤਾ ਲੈਣਾ ਹੋਇਆ ਤਾਂ ਉਹ ਤਾਂ ਅੱਜ ਵੀ ਕਰਨ ਨੂੰ ਤਿਆਰ ਹੈ, ਉਹਨਾਂ ਨੇ ਤਾਂ ਹਲੇ ਕੋਈ ਕਰਿਆ ਨੀ ਗਾਹਾਂ।
ਚੱਲ ਕੋਈ ਨਾ ਭਾਈ, ਰਾਏ ਕਰਕੇ ਦੱਸ ਦੂੰ ਹਰਪ੍ਰੀਤ, ਹਜੇ ਤਾਂ ਮੈਨੂੰ ਕੁਛ ਨਹੀਂ ਚੰਗਾ ਲੱਗਦਾ। ਚੱਲ ਕੋਈ ਨਾ, ਮੇਰਾ ਦਿਮਾਗ ਮਾੜਾ ਜਿਹਾ ਫਿੱਟ ਹੋਣ ਦੇ।
ਕੋਈ ਨੀ। ਨਹੀਂ ਤਾਈਏ, ਚੋਰੀ ਕਰਨ ਨੂੰ ਉਹ ਕੋਈ ਤੁਹਾਡਾ ਉਹ ਹੀ ਲੈ ਗਈ, ਦੋ ਸੈੱਟ ਬਣਵਾਏ ਹੋਣਗੇ ਤਾਂ ਵੱਧ ਤੋਂ ਵੱਧ ਉਹੀ ਗੱਲ ਆ, 1.5-1.5 ਲੱਖ ਦੇ ਹੋਣਗੇ, 3 ਲੱਖ ਰੁਪਈਆ ਉਹ ਇੰਨਾ ਕਿੰਨਾ ਕੁ ਸੀ, ਤੇਰਾ ਮੁੰਡਾ ਵਾਧੂ ਕਮਾਉਂਦਾ ਹੈ।
ਹਰ ਕੁੜੇ ਹਰਪ੍ਰੀਤ, ਹੁਣ ਤਾਂ 80 85 ਨੂੰ ਤਾਂ ਊਂ ਸਿਆਉਣਾ ਹੋਇਆ ਪਿਆ ਹੈਗਾ, ਕਿੰਨਾ ਮਹਿੰਗਾ ਦੇਖ, ਤੈਨੂੰ ਪਤਾ ਹੀ ਆ, ਤੂੰ ਵੀ ਸਿਆਣੀ ਹੈਗੀ।
ਕੋਈ ਨੀ, ਨਾਲੇ ਮੇਰੇ ਤਾਏ ਦੀ ਧੀ ਤਾਂ ਪੜ੍ਹੀ ਲਿਖੀ ਐ, ਬਾਹਲਾ ਸਿਉਣਾ ਪਾਉਂਦੀ ਨੀ, ਨਾ ਪਾਈ ਉਹਨੂੰ।
ਚੱਲ ਕੋਈ ਨਾ ਭਾਈ, ਅੱਜ ਤਾਂ ਕਿੰਨਾ ਕੁ ਸਰੂ ਉਹਨਾਂ ਕੁ ਤਾਂ ਪਾਵਾਂਗੀ ਵਿਚਾਰੀ ਨੂੰ, ਕੋਈ ਹੱਥਾਂ ਕਰਨ ਵਾਲੇ ਤਾਂ ਪਾਵਾਂਗੀ ਆ।
ਆਹੋ, ਨਾਲੇ ਹੁਣ ਤੁਸੀਂ ਐਂ ਤਾਂ ਕਰਦੇ, ਉਹਦੇ ਨਾਲ ਫੋਨ ਤਾਂ ਲਾ ਲੈਂਦੇ, ਤੁਸੀਂ ਸਤਨਾਮ ਨੂੰ ਪੁੱਛ ਤਾਂ ਲੈਂਦੇ ਵੀ ਤੇਰਾ ਵਿਆਹ ਹੋਇਆ ਵੀ ਐ ਕਿ ਨਾ, ਤੇ ਤਾਂ ਕਿਤੇ ਫੋਨ ਤੇ ਗੱਲ ਵੀ ਨਹੀਂ ਕਰੀ।
ਮੈਂ ਫੋਨ ਤੇ ਗੱਲ ਭਾਈ ਗੁੱਸੇ 'ਚ ਹੀ ਨਹੀਂ ਕਰੀ ਵੀ ਇਹਨੇ ਐਡਾ ਕੰਮ ਆ ਕੀ ਕਰਤਾ, ਮੈਨੂੰ ਚੰਗਾ ਨਹੀਂ ਸੀ ਲੱਗਦਾ। ਬਸ ਮੈਂ ਤਾਂ ਗੁੱਸੇ 'ਚ ਨਹੀਂ ਫੋਨ ਕਰਿਆ। ਕਿਤੇ ਉਹ ਆਖਣੀ ਲੱਗ ਗਈ, ਕਹਿੰਦੀ ਲੈ ਮੈਂ ਤਾਂ 5 ਸਾਲ ਹੋ ਗਏ, ਮੈਂ ਤਾਂ ਸਤਨਾਮ ਦੇ ਘਰ ਵਾਲੀਆਂ, ਮੁੰਡਾ ਕਹਿੰਦੀ ਸਤਨਾਮ ਦਾ। ਹੁਣ ਮੈਨੂੰ ਕੀ ਸੀ ਵੀ ਇਹ ਗੱਪ ਮਾਰਦੀ ਐ।
ਦੇਖ ਲਾ, ਕਿਧਰੇ ਮੁੰਡਾ ਗਿਆ, ਕਿਧਰੇ ਬਹੂ ਗਈ, ਇਹ ਤਾਂ ਲਟੇਰੀਆਂ ਅੱਜ ਕੱਲ ਐਂ ਫਿਰਦੀਆਂ, ਠੱਗਦੀਆਂ, ਠੱਗੀ ਮਾਰਦੀਆਂ।
ਤਾਂ ਆਦੇ ਭਾਈ ਭਿਜਣਾ ਨਹੀਂ ਚਾਹੀਦਾ।
ਆਹੋ ਹਾਂ
ਦੇਖ ਲੈ ਆਸ ਗੁਆਂਢ ਕੋਈ ਨਹੀਂ ਆਇਆ ਮੇਰਾ ਪਤਾ ਲੈਣ ਵੀ ਐਡੀ ਚੋਰੀ ਹੋ ਗਈ, ਐਡਾ ਕੰਮ ਹੋ ਗਿਆ, ਕੋਈ ਆ ਕੇ ਨਹੀਂ ਬੰਦਾ ਛਿਪਿਆ। ਹੁਣ ਭੈਣੇ ਮੈਂ ਤਾਂ ਆਪਣੀ ਕਿਸੇ ਦੇ ਜਾਂਦੀ।
ਤਾਈ, ਟਾਈਮ ਹੈ ਨਹੀਂ ਕਿਸੇ ਦੇ ਜਾਣ ਦਾ, ਉਹ ਤਾਂ ਮੈਂ ਹੀ ਆ ਜਿਹੜੀ ਤੇਰੇ ਕੋਲੇ ਆ ਜਾਣੀ ਆ। ਚੱਲ ਤੂੰ ਐਂ ਕਰੀ, ਮਾਸੀ ਨੂੰ ਸੱਦ ਲਈ, ਆ ਜੂਗੀ, ਲਾ ਜੂਗੀ 2 ਦਿਨ।
ਹੋਰ ਉਸੇ ਨੂੰ
ਚੱਲ ਫੇਰ ਮਾਰੂੰਗੀ ਗੇੜਾ ਮੈਂ ਮਾਸੀ ਆਈ ਤੋਂ।
ਚੰਗਾ।
ਚੰਗਾ।
ਲੈ, ਇਹ ਤਾਂ ਬਾਬਾ ਵਿਚਾਰੀ ਪਤਾ ਲੈਣ ਆ ਗਈ। ਲੈ ਕੋਈ ਨਹੀਂ ਆਇਆ, ਕੌਣ ਆਉਂਦਾ? ਸੌਂਕਾ ਅਗਲਾ ਸੌਂਕਾ ਘਰੇ ਹੱਸਦਾ ਹੋਊਗਾ ਵੀ ਇਹ ਚੰਗਾ ਇਹਨੇ ਨੂੰਹ ਬਣਾ ਲਈ ਸੀ, ਚੰਗਾ ਲੁੱਟ ਫੁੱਟ ਕੇ ਲੈ ਗਈ। ਸੌਂਕਾ ਵਧੀਆ ਚਾਅ ਚੜ ਗਿਆ ਲੋਕਾਂ ਨੂੰ ਤਾਂ। ਇਹ ਵਿਚਾਰੀ ਦਾ ਐਵੇਂ ਨਾਲ ਮੈਂ ਕੱਲ ਗਲ ਪਈ ਗਈ ਸੀ ਉਦੋਂ, ਲੈ ਵਿਚਾਰੀ ਫੇਰ ਵੀ ਆ ਗਈ ਹਰਪ੍ਰੀਤ, ਸ਼ਾਬਾਸ਼ ਏ ਚੱਲ ਭਾਈ ਇਹਦੇ ਨਾਲੇ। ਹਜੇ ਐਂ ਕਹਿੰਦੀ ਐ ਕਿ ਮੇਰੇ ਤਾਈ ਦੀ ਧੀ ਦਾ ਸਾਕ ਕਰਾ ਦੂੰਗੀ। ਚੱਲ ਇਹ ਤਾਂ ਹਜੇ ਫੇਰ ਵੀ ਵਿਚਾਰੀ ਹੁਣ ਲੈ ਮੈਨੂੰ ਫੇਰ ਹਾਂ ਕਰ ਗਈ।
ਉਹ ਲੈ, ਤਾਈ ਦੀ ਭੈਣ ਆਉਂਦੀ ਏ ਮੋਟੀ ਮਾਸੀ ਹੈ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਮਾਸੀ, ਆਹ ਝੋਲਾ ਮੈਨੂੰ ਫੜਾ ਦੇ, ਕੇਲੇ ਲੈ ਕੇ ਆਈ ਹੋਈ ਤੂੰ ਤਾਂ।
ਕੇਲੇ ਕਿਹੜੇ ਭਾਈ, ਮੇਰੇ ਤਾਂ ਭੈਣ ਦਾ ਘਰ ਪੱਟਿਆ ਗਿਆ।
ਹਾਂ, ਉਹ ਤਾਂ ਘਰ ਤਾਂ ਵਿਚਾਰੀ ਦਾ ਪੱਟੀ ਗਿਆ, ਦੇਖ ਲੈ ਹਨਾ।
ਹਾਂ, ਤੰਗ ਤਾਂ ਨਹੀਂ, ਮੇਰੇ ਤਾਂ ਭੈਣ ਦਾ ਘਰ ਪੱਟਿਆ ਗਿਆ।
ਉਹਦਾ ਸਾਰਾ ਟੂਮਾ ਟਾਮਾ ਲੈ ਕੇ ਉੱਡ ਗਈ ਉਹਦੀ ਨੂੰਹ ਤਾਂ ਲੈ।
ਉਹੀ ਗੱਲ ਭਾਈ, ਉਹ ਹੈ ਹੀ ਲਟੇਰੀ ਸੀ।
ਲਟੇਰੀ ਦਾ ਸਾਨੂੰ ਤਾਂ ਲੱਗਿਆ ਨਹੀਂ ਹੈਗਾ ਵੀ ਲਟੇਰੀ ਹੈ ਉਹ, ਪਹਿਲਾਂ ਤਾਂ ਵਧੀਆ ਉਹ ਰਹਿੰਦੀ ਸੀਗੀ ਤੇ ਇਹੀ ਤਾਂ ਕੋਈ ਗੱਲ ਹੈ ਨਹੀਂ ਸੀਗੀ। ਲੈ ਤੇਰੀ ਭੈਣ ਵੀ ਆ ਬੈਠੀ ਹੈ ਵਿਚਾਰੀ, ਤਾਈ ਤਾਂ ਨਾ ਨਿੰਮੋ ਜਾਣੀ ਹੋਈ ਬੈਠੀ ਹੈ ਜਮੀ।
ਠੀਕ ਆ ਭੈਣੇ?
ਹਾਂ, ਠੀਕ ਹੈ ਭੈਣੇ।
ਹੋਰ ਠੀਕ ਠਾਕ ਸੀ ਭੈਣੇ ਘਰੇ ਪਰਿਵਾਰ?
ਹਾਂ, ਠੀਕ ਠਾਕ ਭੈਣੇ, ਵਧੀਆ ਸਾਰੇ।
ਤਾਈ, ਮੈਨੂੰ ਤਾਂ ਐ ਸੀਗਾ ਵੀ ਤੇਰੀ ਭੈਣ ਕਦੇ ਕੇਲੇ ਲੈ ਕੇ ਆਈ ਹੋਈ, ਤਾਂ ਵੀ ਜਿਹੜੀ ਖਾਲੀ ਝੋਲੀ ਲਈ ਆਉਂਦੀ ਹੈਗੀ।
ਹੋਰ ਚੱਲ ਵੇ ਭਾਈ, ਕੇਲੇ ਤੈਨੂੰ ਪਤਾ ਹੀ ਹੁੰਦਾ ਹੈ ਜੇ ਕੰਮਾਂ 'ਚ ਭਾਈ ਕੇਲੇ ਕਿਹੜੇ ਹੁੰਦੇ ਨੇ, ਕਦੋਂ ਆਪਾਂ ਨੂੰ ਕੋਈ ਕਿਸੇ ਗੱਲ ਦਾ ਕੋਈ ਫੋਨ ਵਗ ਜੇ ਹਨਾ।
ਮੈਨੂੰ ਤਾਂ ਜਦੋਂ ਪਤਾ ਲੱਗਿਆ ਭੈਣੇ, ਮੈਂ ਤਾਂ ਉਹਦੀ ਉਹੀ ਗੱਲ ਕਿ ਤੁਰੀ ਮਹਾ ਭੈਣ ਨਾਲ ਤਾਂ ਠੱਗੀ ਹੋ ਗਈ।
ਉਹ ਤਾਈ
ਹੁਣ ਭਾਵੇਂ ਠੱਗੀ ਹੁੰਦੀ ਹੈ, ਕਦੋਂ ਇਹ ਗੱਲ ਨੂੰ ਕੋਈ ਠੱਗੀ ਵਾਲਾ ਬੰਦਾ ਕੋਈ ਮਾੜਾ ਘਰੇ ਆ ਜੇ ਹਨਾ, ਤੇ ਫਿਰ ਠੱਗੀਆਂ ਹੀ ਹੁੰਦੀਆਂ ਹੁੰਦੀਆਂ ਨੇ।
ਚੰਗਾ ਤਾਈ, ਮੈਂ ਤਾਂ ਨਾ ਖੇਤ ਜਾਣਾ ਸੀਗਾ, ਨਹੀਂ ਤਾਂ ਮੈਂ ਬਹਿ ਜਾਂਦਾ। ਇਹ ਤਾਂ ਮੈਂ ਆਉਂਦੀ ਸੀਗਾ ਤਾਂ ਮਾਸੀ ਦੇ ਨਾਲ ਹੀ ਆ ਗਿਆ ਸੀਗਾ, ਮੈਂ ਕਿਹਾ ਚੱਲ ਤੇਰੀ ਭੈਣ ਆਉਂਦੀ ਹੈ, ਮੈਂ ਵੀ ਵਿਚਾਰੀ ਦੇ ਨਾਲ ਹੀ ਵਗ ਜਾਣਾ।
ਚੰਗਾ ਭਾਈ, ਵਗ ਜਾ। ਦੇਖ ਲੈ ਭੈਣੇ, ਕੀ ਮੈਂ ਤਾਂ ਨੂੰਹ ਬਣਾਈ ਸੀ ਆਪਦੀ ਧੀਜ ਕੀ, ਮੈਂ ਤਾਂ ਦੇਖ ਸਾਰਾ ਕੁਛ ਸਮਾਤਾ, ਦੇਖ ਘਰ ਬਾਰ ਸਮਾਤਾ ਸੀ, ਪੇਟੀਆਂ ਸਮਾਤੀਆਂ ਸੀ, ਦੇਖ ਲੈ ਸਾਰਾ ਲੁੱਟ ਫੁੱਟ ਕੇ ਲੈ ਗਈ।
ਹਾਂ ਹਾਂ ਭੈਣੇ। ਲੁੱਟ ਫੁੱਟ ਕੇ ਭੈਣੇ, ਤੈਨੂੰ ਐ ਮਾੜਾ ਮੋਟਾ ਪਤਾ ਲੱਗਣਾ ਸੀ, ਤੇਰੇ ਪੁੱਤ ਦੇ ਨਾਲ ਆਉਂਦੀ ਜੇ ਤਾਂ ਤੈਨੂੰ ਫੇਰ ਪਤਾ ਲੱਗਦਾ। ਤੂੰ ਪਹਿਲਾਂ ਚ ਕਾਹਤੋਂ ਭਿੱਜ ਗਈ ਉਹਦੇ ਤੇ?
ਤੇ ਤਾਂ ਭੈਣੇ ਆਏਗੀ ਕਦੋਂ ਮੈਨੂੰ ਆਦੀ ਕਹਿੰਦੀ ਕਿ ਮੁੰਡਾ ਕੇ ਸਤਨਾਮ ਦਾ 5 ਸਾਲ ਹੋ ਗਏ ਕਹਿੰਦੀ ਸਾਡਾ ਵਿਆਹ ਹੋਏ ਨੂੰ। ਮੈਂ ਕਿਹਾ ਫੇਰ ਤੂੰ ਮੇਰੇ ਨਾਲ ਗੱਲ ਵੀ ਕਰਨੀ ਸੀ। ਕਹਿੰਦੀ ਗੱਲ ਕੀ ਕਰ ਗਿਆ, ਸਤਨਾਮ ਕਹਿੰਦਾ ਕਿਤੇ ਪੈਰਾਂ ਸਿਰ ਤੇ ਖੜੇ ਹੋ ਗਏ ਫੇਰ ਦੱਸਾਂਗੇ।
ਪਹਿਲਾਂ ਨਹੀਂ ਭੈਣੇ, ਐ ਤਾਂ ਉਹ ਗੱਲ ਪੈਰ ਕਦੇ ਮੁੰਡਾ ਤੇਰੇ ਨਾਲ ਉਹਦੇ ਆਪਦੇ ਨਾਲ ਲੈ ਕੇ ਆਉਂਦਾ, ਤੇਰੇ ਕੋਲੇ ਆਉਂਦਾ, ਫੇਰ ਤਾਂ ਤੂੰ ਭਿੱਜਦੀ ਉਹਦੇ ਕੋਲੇ। ਉਹ ਤਾਂ ਮੈਂ ਤੋਂ
ਨਾਲ ਤਾਂ ਭੈਣੇ ਆਇਆ ਹੀ ਨਹੀਂ, ਨਾਲ ਕਿੱਥੇ ਆਇਆ ਮੁੰਡਾ? ਜੇ ਨਾਲ ਆਇਆ ਹੁੰਦਾ ਫਿਰ ਤਾਂ ਸਾਰੀ ਗੱਲ ਬਣੀ ਜਾਂਦੀ। ਕਹਿੰਦੀ ਨਾ ਕਿ ਉਹ ਤਾਂ ਕਿ ਵੀ ਨੰਬਰ ਕੇ ਮੈਂ ਫੋਨ ਲਾਉਣੀ ਆ ਕਿ ਬੰਦ ਆਈ ਜਾਂਦਾ। ਆਦੀ ਮੇਰੇ ਨਾਲ ਤਾਂ ਗੱਲ ਨਹੀਂ ਕਰੀ, 6 ਮਹੀਨੇ ਹੋ ਗਏ ਆਦੀ।
ਅੱਛਾ।
ਹਾਂ, 6 ਮਹੀਨੇ ਤੋਂ ਦੇਖ ਲਾ ਇਕੱਲੀ ਆ ਵੜੀ, ਮੁੰਡਾ ਲਿਆਈ ਨਾਲ।
ਹਾਂ
ਮੈਂ ਤਾਂ ਹੋਈ ਗੱਲ ਵਾਂਗੂ ਧੀਜ ਗਈ, ਧੀਜ ਕੇ ਮੈਂ ਤਾਂ ਕਮਲੀ ਨੇ ਸਾਰਾ ਕੁਝ ਦੱਸਤਾ ਵੀ ਸਿਆਉਣਾ ਪਿਆ ਦੇਖ ਆਪਾਂ ਸਿੱਟ ਕਰਾ ਕੇ ਲਿਆਈਆਂ ਸੀ ਨਾਲ ਜਾ ਕੇ, ਤੂੰ ਵੀ ਨਾਲ ਗਈ ਸੀ ਦੇਖ।
ਹਾਂ ਹਾਂ, ਗਈ ਸੀ ਹਾਂ। ਫਿਰ
ਤੇ ਮੈਂ ਤਾਂ ਸਾਰਾ ਕੁਝ ਦੱਸਤਾ ਵੀ ਪੇਟੀ 'ਚ ਪਿਆ ਪਏ ਨੇ, ਤੇ ਮੈਂ ਤਾਂ ਬਾਗੀ ਦਵਾਈ ਲੈਣ ਤੇ ਸਾਰਾ ਲੈ ਗਈ ਲੁੱਟ ਫੁੱਟ ਕੇ।
ਤੂੰ ਤਾਂ ਫਿਰ ਭੈਣੇ ਕਮਲੀ ਰਹਿ ਗਈ, ਤੂੰ ਤਾਂ ਫਿਰ ਆਪਦਾ ਭੇਤ ਸਾਰੇ ਹੀ ਦੇ ਬੈਠੀ।
ਫਿਰ ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਕਿ ਭੇਤ ਨਾ ਦੇਵੇ। ਮੈਨੂੰ ਕੀ ਪਤਾ ਸੀ, ਮੇਰੇ ਤਾਂ ਕੁੰਜੀਆਂ ਵੀ ਉੱਥੇ ਟੰਗੀਆਂ ਪਈਆਂ ਸੀ ਬੈਠ ਕੇ ਚ, ਤੇ ਉੱਥੋਂ ਚੱਕ ਲਈਆਂ। ਮੈਂ ਤਾਂ ਕਿਦੋਂ ਗਈ ਅੰਦਰ ਮੈਂ ਤਾਂ ਤੇ ਪੇਟੀਆਂ ਖੁੱਲੀਆਂ ਪਈਆਂ ਸਭ, ਉੱਤੋਂ ਉਹ ਲਾਹੇ ਪਏ ਕੱਪੜੇ।
ਹੁਣ ਤਾਂ ਬੁੜੀਆਂ ਕੁੰਜੀਆਂ।
ਫੇਰ ਮੇਰੇ ਤਾਂ ਭਾਅ ਦੀ ਬਣੀ, ਫੇਰ ਮੈਂ ਤੈਨੂੰ ਦੇਖ ਫੋਨ ਕਰਿਆ ਤੜਕੇ।
ਭੈਣੇ, ਮੈਨੂੰ ਤਾਂ ਜਦੋਂ ਤੂੰ ਦੱਸਦਾ, ਮੈਂ ਤਾਂ ਉਦੋਂ ਉਹ ਗੱਲ ਕਿਹਾ ਉਹਦੀ ਤੁਰੀ ਤੁਰਤੀ।
ਚੱਲ ਭੈਣ, ਤੁਰਨਾ ਹੀ ਪੈਂਦਾ ਹਨਾ, ਕਦੋਂ ਕੋਈ ਆਪਦੇ ਭੈਣ ਭਰਾ ਤੇ ਕੋਈ ਵਕਤ ਹੋ ਜੇ, ਭੈਣ ਭਾਈ ਦੇਖ ਆਉਂਦਾਗਾ, ਹੋ ਬਗਾਨਾ ਤਾਂ ਕੋਈ ਦੇਖ ਆਉਂਦਾ ਹੀ ਨਹੀਂ ਹੈ।
ਹਾਂ, ਤੰਗ ਤਾਂ ਨਹੀਂ। ਹਾਂ ਹਾਂ, ਆਉਂਦਾ ਹੈ, ਹਾਂ। ਕੌਣ? ਹਾਂ, ਤੰਗ ਤਾਂ ਨਹੀਂ। ਹਾਂ ਹਾਂ।
ਚੱਲ ਭੈਣੇ, ਸ਼ਾਬਾਸ਼ ਏ, ਵਧੀਆ ਆ ਗਈ। ਚੰਗਾ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆਂਗੀ।
ਲੈ ਮੇਰੀ ਭੈਣ ਤਾਂ ਜਮੀ ਬੀਤੀ ਪਈ ਐ, ਲੈ ਕਿਹੜੇ ਲੋਟ ਤੇ ਹੋਈ ਪਈ ਐ ਹਨਾ, ਫਿਕਰਾਂ ਨੇ ਖਾ ਹੀ ਲਈ।
ਲੈ ਕੇਰਾਂ ਪਾਣੀ ਤਾਂ ਫੜਾਵਾਂ। ਚੱਲ ਚਾਹ ਤਾਂ ਵਿਚਾਰੀ ਆਪ ਵੀ ਘੁੱਟ ਕਰ ਲੂਗੀ ਜੇ ਮੈਥੋਂ ਨਾ ਬਣੀ। ਲੈ ਭੈਣੇ, ਪਾਣੀ ਪੀ ਲਾ, ਚਾਹ ਫੇਰ ਤੂੰ ਕਰ ਲਈ ਘੁੱਟ, ਚੰਗਾ?
ਚੰਗਾ ਭੈਣੇ।
ਹੋਰ ਨਾਲੇ ਮੈਂ ਪੀ ਲੂੰ ਤੇਰੇ ਬਹਾਨੇ ਨਾਲ, ਨਾਲੇ ਤੂੰ ਪੀ ਲਈ।
ਚੱਲ ਠੀਕ ਹੈ, ਚੰਗਾ ਭੈਣੇ।
ਭੈਣੇ, ਤੂੰ ਗਲਾਸ ਕਿੱਥੇ? ਆਪਾਂ ਚਾਹ ਵਾਲੇ ਮਾਂਜਦੀਆਂ ਦੋ ਗਲਾਸ ਆ, ਤੇਰਾ ਪਾਣੀ ਵਾਲਾ ਮਾਂਜਿਆ ਜਾਂਦਾ। ਤੂੰ ਭਲਾ ਔਖ ਨਾਲ ਕਿਉਂ ਪਾਣੀ ਪੀਤਾ, ਕੀ ਬਗਾਨੀ ਸੀ?
ਨਹੀਂ ਨਹੀਂ ਭੈਣੇ, ਪਾਣੀ ਤਾਂ ਰੋਕਦਾ ਤੇ ਸੌਦਾ ਰੋਕਦਾ।
ਚੱਲ ਆਏ ਤਾਂ ਖੈਰ ਸਿਆਣੇ ਕਹਿ ਦਿੰਦੇ ਨੇ ਵੀ ਪਾਣੀ ਤਾਂ ਔਖ ਨਾਲ ਪੀਣਾ ਚਾਹੀਦਾ, ਬੜਾ ਹੀ ਸਵਾਦ ਲੱਗਦਾ, ਪਰ ਆਪਾਂ ਹੁਣ ਮੂੰਹ ਨਾਲ ਪੀਨੇ ਆਂਗੇ।
ਹੈ। ਹਾਂ ਹਾਂ, ਤੰਗ ਹਾਂ, ਤੰਗ ਤਾਂ ਨਹੀਂ ਹੈ।
ਹੈਂ, ਚੱਲ ਕੋਈ ਨਾ, ਫਿਰ ਤੂੰ ਚਾਹ ਕਰ ਲਾ।
ਤੰਗ।
ਹੋ ਜਾ ਖੜੀ, ਨਾਲੇ ਉੱਥੇ ਆਪਦਾ ਆ ਧਰਦੀ ਝੋਲਾ, ਹੋ ਜਾ ਖੜੀ, ਵਗ ਜਾ।
ਚੱਲ ਕੋਈ ਨੀ, ਚਾਹ ਕਰ ਲੈਣੀ ਭੈਣੇ। ਅੱਛਾ।
ਲੈ ਆਏ ਮੱਚਦਾ ਹੁੰਦਾ ਭੈਣਾਂ ਦਾ ਤਾਂ। ਲੈ ਵਿਚਾਰੀ ਭੱਜੀ ਆਈ, ਪੈਰ ਜੁੱਤੀ ਨਹੀਂ ਪਾਈ ਘਰੇ। ਲੈ ਦੱਸ ਵੀ ਨਿੱਕੇ ਨਿੱਕੇ ਜਵਾਕ ਨੇ ਛੱਡ ਕੇ ਆਈ ਹੈਗੀ। ਰਾਤ ਫੋਨ ਕਰਿਆ, ਲੈ ਤੜਕੀ ਭੱਜੀ ਵਿਚਾਰੀ, ਰੋਟੀ ਟੁੱਕ ਵੀ ਨਹੀਂ ਖਾ ਕੇ, ਪਤਾ ਨਹੀਂ ਤਾਂ ਆਈ ਹੈ, ਪਤਾ ਨਹੀਂ ਨਾ ਖਾ ਕੇ ਆਈ ਹੈ। ਚੱਲ ਕਿਰਾਂ ਤਾਂ ਹੁਣ ਚਾਹ ਕਰ ਲੈਂਦੇ, ਫੇਰ ਆਖੂ ਉਹਨੂੰ ਵੀ ਜੇ ਭਾਈ ਨਹੀਂ ਰੋਟੀ ਖਾਧੀ, ਨਾਲੇ ਭਾਈ ਰੋਟੀਆਂ ਲਾ ਲਾ ਦੋ, ਮੈਨੂੰ ਤਾਂ ਕੋਈ ਭੁੱਖ ਨਹੀਂ, ਮੇਰੇ ਤਾਂ ਕੋਈ ਲੰਘਦੀ ਨਹੀਂ। ਕਦੋਂ ਐਡਾ ਉਹੀ ਗੱਲ ਮੰਗੂ ਘਰ ਚ ਬਾਕਾ ਹੋ ਗਿਆ, ਕਿਹੜੀਆਂ ਰੋਟੀਆਂ ਲੰਘਦੀਆਂ, ਕਿਹੜੇ ਟੁਕੜੇ ਲੰਘਦੇ ਨੇ।
ਕਿਹੜੇ ਵੇਲਿਆਂ ਦਾ ਨੀਰਾ ਪਾਇਆ ਹੀ ਨਹੀਂ ਵੀ ਨੀਰਾ ਖਾ ਲਈਏ, ਹਰਾ ਉਹ ਨਹੀਂ ਲੈ ਕੇ ਆਇਆ। ਆਖਿਆ ਸੀ ਵੀ ਹਰਾ ਲਿਆ ਜਾ ਕੇ, ਪਤਾ ਨਹੀਂ ਕਿੱਧਰ ਗਿਆ ਕਿੱਧਰ ਨਾ, ਹਜੇ ਤੱਕ ਆਇਆ ਨਹੀਂ। ਕਿਤੇ ਨਹੀਂ ਲੈ ਆਉਂਦਾ ਆਉਂਦਾ, ਨਾ ਇੱਧਰਲੇ ਬਾਰ ਨਾ ਇੱਧਰਲੇ ਬਾਰ। ਆ ਫਿਰਦਾ ਲੈ, ਮੈਂ ਉੱਧਰ ਝਾਕੀ ਜਾਂਦੀ ਹਾਂ, ਮੈਂ ਕਿ ਤੂੰ ਇੱਧਰ ਗਿਆ ਸੀ।
ਉਹ ਮੈਂ ਤਾਂ ਨਾ ਇੱਧਰ ਤਾਈ ਦੀ ਭੈਣ ਆਉਂਦੀ ਸੀਗੀ, ਮੋਟੀ ਮੋਟੀ ਮਾਸੀ, ਉਹਦਾ ਵਿਚਾਰੀ ਪਤਾ ਲੈਣ ਆਈ ਹੈ।
ਆ ਗਈ ਆ ਗਈ।
ਦੇਖੀ, ਉਹ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗ ਗਿਆ।
ਉਹ ਫੋਨ ਕਰਿਆ ਸੀ ਤਾਈ ਨੇ, ਮੈਂ ਜਾ ਕੇ ਆਈ ਸੀ ਤਾਈ ਕੋਲੇ ਅੱਜ ਵਿਚਾਰੀ ਕੋਲੇ। ਤਾਈ ਨਾਲ ਤਾਂ ਵਿਚਾਰੀ ਨਾਲ ਬਾਹਲੀ ਮਾੜੀ ਹੋਈ।
ਉਹ ਮਾੜੀ ਤਾਂ ਹੋਈ ਜਿਹੀ ਜੀ ਹੋਈ, ਉਹ ਲੋਕਾਂ ਨੂੰ ਵੀ ਗੱਲ ਥਿਆ ਜਾਂਦੀ ਹੈਗੀ।
ਹਾਂ,
ਕਿੰਨੀ ਗੱਲ ਚੱਕਤੀ ਲੋਕਾਂ ਨੇ ਹਨਾ ਵੀ ਠੱਗੀ ਵੱਜ ਗਈ, ਐਂ ਹੋ ਗਿਆ। ਉਹਦਾ ਫੰਗਾਂ ਦੀਆਂ ਡਾਰਾਂ ਬਣਾ ਦਿੰਦੇ ਨੇ ਲੋਕ ਤਾਂ। ਲੈ
ਆ ਤੈਨੂੰ ਤਾਂ ਹੁਣ ਫੰਗਾਂ ਦੀਆਂ ਡਾਰਾਂ ਬਣਦੀਆਂ, ਜੇ ਤੇਰੇ ਘਰੇ ਵੱਜਿਆ ਹੁੰਦਾ ਡਾਕਾ ਤੈਨੂੰ ਫੇਰ ਪਤਾ ਲੱਗਦਾ, ਤੇਰਾ ਸਮਾਨ ਲੁੱਟ ਕੇ ਲੱਗੀ ਹੁੰਦੀ। ਉਹ ਤਾਈ ਦਾ ਲੁੱਟਿਆ ਗਿਆ ਨਾ, ਹੁਣ ਤੈਨੂੰ ਐ ਵੀ ਗੱਲਾਂ ਬਣਦੀਆਂ।
ਉਹ ਗੱਲ ਤਾਂ ਤੇਰੇ ਵਾਲੀ ਹੈ ਹਨਾ।
ਹਾਂ
ਉਹ ਮੈਂ ਤਾਂ ਨਾ ਚੌੜ ਚ ਐਂ ਕਹਿਤਾ ਤਾਈ ਨੂੰ, ਵਿਚਾਰੀ ਨੇ ਗੁੱਸਾ ਵੀ ਨਾ ਮੰਨਿਆ ਹੋਵੇ ਕਦੇ।
ਹਾਂ, ਕੀ ਕਿਹਾ ਆ?
ਮਹਾਂ ਤਾਈ ਤੇਰੀ ਭੈਣ ਤਾਂ ਖਾਲੀ ਝੋਲੀ ਲਈ, ਕਿਹੜਾ ਕੇਲੇ ਲੈ ਕੇ ਆਈ ਐ।
ਤੂੰ ਤਾਂ ਜਮੀ ਸਿੱਧਰਾ ਰਿਹਾ, ਤੈਨੂੰ ਤਾਂ ਕੇਲਿਆਂ ਦੀ ਬਣੀ ਰਹਿੰਦੀ ਆ ਹਰ ਟਾਈਮ। ਅਗਲੇ ਦੇ ਤਾਂ ਐਡਾ ਨੁਕਸਾਨ ਹੋ ਗਿਆ 3-4 ਲੱਖ ਰੁਪਏ ਦਾ, ਤੈਨੂੰ ਕੇਲਿਆਂ ਦੀ ਬਣੀ ਐ ਨਾ। ਕੇਲੇ ਤੂੰ ਕਦੇ ਖਾਦੇ ਨਹੀਂ?
ਉਹ ਮੇਰੇ ਤਾਂ ਗੱਲ ਨਾ ਯਾਦ ਹੀ ਨਾ ਰਹੀ ਵੀ ਇਹਨਾਂ ਦਾ ਵਿਚਾਰਾ ਨੇ ਐਂ ਠੱਗੀ ਹੋ ਗਈ।
ਹੂੰ,
ਤੇ ਤੂੰ ਐਂ ਕਰੀ ਨਾ ਤਾਈ ਕੋਲੇ ਤੂੰ ਮਾੜਾ ਮੋਟਾ ਹਾਰਾ ਨਾਰਾ ਮਾਰੇ, ਸਾਰਾ ਪਿੰਡ ਹੀ ਆਈ ਜਾਂਦਾ।
ਮੈਂ ਤਾਂ ਜਾ ਆਈ ਇੱਕ ਵਾਰੀ, ਕੋਈ ਨਹੀਂ ਮੈਂ ਮਾਸੀ ਕੋਲੇ ਵੀ ਜਾ ਆਉਂਗੀ।
ਉਹ ਜਾਇਆ ਹੀ, ਨਾਲੇ ਉਹਨੂੰ ਐਂ ਕਹਿਦੀ ਵੀ ਉਹ ਤਾਂ ਭੁੱਲ ਗਿਆ ਸੀਗਾ ਮੈਂ ਤਾਂ ਕੇਲਿਆਂ ਵਾਲੀ ਗੱਲ ਆ।
ਲੈ ਮੈਂ ਹੁਣ ਐਵੇਂ ਪੋਚੇ ਮਾਰਦੀ ਤੁਰੀ ਫਿਰਾਂ ਬਿਨਾਂ ਗੱਲ ਤੋਂ, ਉਦੋਂ ਦੇਖ ਕੇ ਗੱਲ ਕਰਿਆ ਕਰ ਨਾ। ਤੈਨੂੰ ਪਤਾ ਹੀ ਸੀ ਜੋ ਤੈਨੂੰ ਰਾਤ ਦਾ ਤਾਂ ਮੈਂ ਦੱਸਿਆ ਸੀ ਵੀ ਤਾਈ ਦੀ ਨੂੰਹ ਸਾਰਾ ਕੁਝ ਲੈ ਗਈ।
ਉਹ ਪਤਾ ਤਾਂ ਮੈਨੂੰ ਵੀ ਸੀਗਾ।
ਫੇਰ ਉਦੋਂ ਬੋਲਣ ਲੱਗੇ ਮਾੜਾ ਜਿਹਾ ਦੇਖੀ ਜਾਂਦਾ, ਜਿਵੇਂ ਕਹਿੰਦੇ ਨੇ ਕਿ ਜੇ ਬੰਦਾ ਰੋਂਦਾ ਨਾ ਹੋਵੇ ਤਾਂ ਰੋਂਦਿਆਂ ਵਰਗਾ ਮੂੰਹ ਕਰ ਲੇ, ਉਹੋ ਜੀ ਗੱਲ ਤਾਂ ਕਰ ਲੇ।
ਤੇ ਗੱਲ ਉਹ ਮੇਰਾ ਤਾਂ ਫਿਰ ਹੱਸਣ ਜਿਹਾ ਸੁਭਾਅ ਹੈ, ਮੈਂ ਤਾਂ ਉਹੀ ਗੱਲ ਜੀ ਰੱਖੀ ਉਹ ਮੈਂ ਜ਼ਿਕਰ।
ਹਾਂ ਹਾਂ, ਉਹ ਤੇ ਜਾ ਕੇ ਹੀ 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 ਦੰਦ ਕੱਢ ਲੈਂਦਾ।
ਤੇ ਉਹ ਤਾਂ ਵਿਚਾਰੀ ਬਾਹਲੀ ਦੇਖੀ, ਤਾਈ ਤਾਂ ਬਾਹਲੀ ਨਿੰਮੋ ਝਾਣੀ ਜੀ ਬਾਹਲੀ ਹੋਈ ਬੈਠੀ ਹੈ ਵਿਚਾਰੀ।
ਚੰਗਾ ਹੋਇਆ। ਤੇ ਫਿਰ ਹੁਣ ਤੂੰ ਤਾਂ ਜਮੀ ਅੜਿਆ ਸਿੱਧਰੇ ਹੀ ਬੰਦਾ ਹੈ, ਤੂੰ ਤਾਂ ਸਿੱਧਰੇ ਹੀ ਰਹੇਗਾ, ਤੇਰਾ ਦਿਮਾਗ ਨਹੀਂ ਕਿਸੇ ਵੇਲੇ ਵੀ ਖੁੱਲਦਾ। ਮੈਨੂੰ ਐਂ ਦੱਸ, ਤੇਰੇ ਘਰੇ ਹੋ ਜੇ 3-4 ਲੱਖ ਦੀ ਠੱਗੀ ਤੇ ਤੇਰਾ ਕੀ ਬਣੂ?
ਉਹ ਠੱਗੀ ਤਾਂ ਫਿਰ ਤਾਈ ਨੇ ਆਪ ਹੀ ਮਰਵਾਈ ਐ, ਉਹਨੂੰ ਕਿਹੜਾ ਪੱਕਾ ਹੀ ਪਤਾ ਸੀ ਵੀ ਉਹਦੀ ਨੂੰਹ ਐ, ਉਹਦੇ ਕੋਲੇ ਕੀ ਉਹ ਸੀਗਾ, ਸਬੂਤ ਕੀ ਸੀਗਾ?
ਹੂੰ ਕੀ ਸਬੂਤ ਹੋਣਾ ਸੀ? ਆਉਂਦਗੀ ਉਹ ਤਾਂ ਚੜਾਤੀ, ਸਾਰੇ ਘਰ-ਬਾਰ ਦੀ ਮਾਲਕਣ ਉਹ ਬਣਾਤੀ ਤੇ ਆਪ ਬੈਠ ਕੇ ਲੈ ਕੇ ਵੇਗੀ।
ਕਿੱਡੇ ਲੈ ਉਹ ਜਵਾਕ ਜਾ ਲਈ ਫਿਰਦੀ ਸੀ, ਮੈਨੂੰ ਤਾਂ ਕੋਈ ਯਕੀਨ ਜਿਹਾ ਤਾਂ ਆਉਂਦਾ ਨਹੀਂ ਸੀਗਾ। ਤਾਈ ਭੋਲੀ ਵਾਲੀ ਵਿਚਾਰੀ ਤਾਂ ਹੀ ਠੱਗੀ ਮਰਵਾ ਲਈ ਹੈ ਨਾ।
ਨਾ ਉਦੋਂ ਤਾਂ ਤੂੰ ਵੀ ਮੇਰਾ ਕਰਾਉਂਦਾ ਸੀ ਬਾਲਗੀ ਭਰਜਾਈ ਦੀਆਂ, ਉਹ ਕਿ ਬਾਲਗੂ ਹੀ ਚੰਗੀ ਐ।
ਉਹ ਐ ਹੁਣ ਮੂੰਹ ਤੇ ਤਾਂ ਕਹਿਣਾ ਹੀ ਪੈਂਦਾ ਹੈਗਾ, ਹੁਣ ਐਂ ਤਾਂ ਨਹੀਂ ਵੀ ਮੂੰਹ ਅਗਲਾ ਫਿਰ ਨਾਰਾਜ਼ ਹੁੰਦਾ ਹੈ।
ਫੇਰ ਹਾਂ
ਉਹ ਨਾਲੇ ਫਿਰ ਆਪਾਂ ਕਿਹੜਾ ਮੈਂਬਰ ਸਰਪੰਚ, ਆਪਾਂ ਟਿੰਡੀਆਂ ਲੈਣੀਆਂ, ਦੇਖੀ ਜੋ ਕਿਵੇਂ
ਨਾ ਫਿਰ ਪਰਖ ਤਾਂ ਕਿਸੇ ਨੂੰ ਵੀ ਨਹੀਂ ਆਈ, ਆਪਾਂ ਨੂੰ ਕਿਹੜਾ ਆਈ ਸੀ ਵੀ ਉਹ ਠੱਗਣੀ ਐ? ਨਾ ਤੈਨੂੰ ਆਈ ਨਾ ਮੈਨੂੰ ਆਈ।
ਉਹ ਲੱਗਦੀ ਤਾਂ ਹੈ ਨੀ।
ਮੇਰੇ ਕੋਲੇ ਤਾਂ ਆਪ ਉਰੇ ਆ ਜਾਂਦੀ ਸੀ, ਸ਼ੁਕਰ ਕਰਾਂ ਹਲੇ ਇੱਥੋਂ ਮੁੜ ਜਾਂਦੀ ਸੀ ਪਸ਼ੂਆਂ ਚੋਂ।
ਆਪਣਾ ਸਮਾਨ ਨਾ ਕੋਈ ਚੱਕ ਕੇ ਲੈ ਗਈ ਹਨਾ।
ਜੇ ਕੋਈ ਇੱਧਰ ਕਿਤੇ ਮੇਰੇ ਨਾਲ ਵਗ ਜਾਂਦੀ, ਐ ਨਹੀਂ ਪਤਾ ਕੀ ਚੱਕ ਕੇ ਲੈ ਜਾਂਦੀ।
ਉਹ ਚੱਲ ਤੂੰ ਐਂ ਕਰ, ਮੇਰੇ ਵਾਸਤੇ ਚਾਹ ਬਣਾ ਘੁੱਟ ਕ, ਮੈਂ ਤਾਂ ਖੇਤ ਗੇੜਾ ਮਾਰ ਕੇ ਆਉਣਾ ਸੀ, ਤੂੰ ਜਾ ਕੇ ਆਈ ਤਾਈ ਕੋਲੇ।
ਆਹੋ ਨਾ ਫਿਰ ਤੂੰ ਤਾਈ ਕੋਲੇ ਚਾਹ ਤਾਂ ਪੀ ਆਉਂਦਾ, ਜਦੋਂ ਤੂੰ ਝੇਡਿੰਗ ਕਰਨ ਲੱਗਿਆ ਸੀ ਐ ਕਹਿੰਦਾ ਨਾ ਤਾਈ ਚਾਹ ਦੀ ਘੁੱਟ ਬਣਾ ਲੈ, ਚਾਹ ਪੀ ਕੇ ਵਗ ਜੀ।
ਉਹ ਤਾਂ ਵਿਚਾਰੀਆਂ ਬਾਹਲੇ ਹੀ ਮੈਂ ਰੋਣ ਵਾਲਿਆਂ ਵਾਂਗੂ ਕਰਨ, ਮੈਂ ਤਾਂ ਐਵੇਂ ਰੋਣਗੀਆਂ ਕਦੇ ਇਹ।
ਲੈ ਫਿਰ ਕਰਨੀ ਆ ਹੁਣ ਰੋਣ ਵਾਲਿਆਂ ਵਾਂਗੂ।
ਚੰਗਾ ਤੂੰ ਜਾਈਂ ਕਿਸੇ ਵੇਲੇ।
ਮੈਂ ਤਾਂ ਆਪੇ ਜਾ ਆਉਂਗੀ, ਤੂੰ ਤਾਂ ਜਿਹੜਾ ਕੰਮ ਕਰਨਾ ਸੀ ਕਰਿਆ ਆ। ਤਾਈ ਲੈ ਕੇਲੇ ਨਹੀਂ ਲਈ ਮਾਸੀ, ਮਾਸੀ ਕੇਲੇ ਨਾ, ਕੇਲਿਆਂ ਦੀ ਕਿਤੇ ਤੈਨੂੰ ਰੇਹੜੀ ਲਾਉਣ ਦੀ ਲਿਆ ਕੇ ਬਣਾ ਦੇਣੀ ਆ ਚਾਹ। ਐਂ ਕਰਾਂ ਮੱਝਾਂ ਨੂੰ ਹਰਾ ਪਾ ਦੇ ਲਿਆ ਕੇ ਫਿਰ।
ਲੈ ਭੈਣੇ, ਮੈਂ ਭਾਂਡੇ ਤਾਂ ਮਾਂਜ ਆਈ ਹੁਣ, ਤੇ ਹੁਣ ਮੇਰੇ ਹੋਰ ਦਿਮਾਗ 'ਚ ਗੱਲ ਆਈ ਐ। ਤੇ
ਕੀ ਆਈ ਆ ਭੈਣੇ, ਦੱਸ ਦੇ ਕੋਈ, ਜੇ ਕੋਈ ਆਪਣਾ ਕੋਈ ਹੱਲ ਬਣ ਜੇ ਗੱਲ ਦਾ।
ਹੁਣ ਭੈਣੇ ਤੂੰ ਐਂ ਤਾਂ ਨਹੀਂ ਬੈਠੀ ਰਹੇਂਗੀ ਹੱਥ ਬੋਚ ਕੇ, ਤੇ ਹੁਣ ਕੋਈ ਮਾੜਾ ਮੋਟਾ ਕੋਈ ਕਰ, ਕੋਈ ਸਿਆਣੇ ਭੂਪੇ ਕੋਲ ਵਗ ਜਾ ਕਿਸੇ ਕੋਲੇ।
ਨੀ ਭੈਣੇ, ਕਿਹਦੇ ਕੋਲੇ ਜਾਈਏ ਸਿਆਣੇ ਭੂਪੇ ਉਦੋਂ ਭੈਣੇ ਉਹੀ ਗੱਲ ਮੰਗੂ, ਹੁਣ ਤੈਨੂੰ ਪਤਾ ਖਾਲੀ ਹੱਥ ਕਿਹਦੇ ਕੋਲੇ ਜਾਵਾਂ, ਉਹ ਵੀ ਦੇਸਾਂ ਦਾ ਭਾਲਦੇ ਨੇ।
ਨਹੀਂ ਭੈਣੇ, ਹੁਣ ਤਾਂ ਰਾਹ ਪਾ ਦਿੰਦੇ ਨੇ, ਹੁਣ ਤਾਂ ਸਿਆਣੇ ਵਧੀਆ ਨੇ।
ਭੈਣੇ ਸਿਆਣੇ ਹੁਣ ਜਾਂ ਤਾਂ ਕੋਈ ਆਵਾਂ ਆਈ ਦੱਸੇ ਵੀ ਹਾਂ ਵੀ ਫਲਾਨੇ ਥਾਂ ਦੀ ਸੀ, ਆਏ ਸੀ ਜਾਂ ਵੀ ਆਏ ਸੀ, ਫਿਰ ਤਾਂ ਪਤਾ ਹੋਵੇ ਗੱਲ ਦਾ। ਹੁਣ ਕੀ ਪਤਾ ਲੱਗੇ ਕਦੋਂ ਮੇਰੇ ਘਰੇ ਰਹਿ ਕੇ ਗਈ ਹੈ, ਪਤਾ ਤਾਂ ਹੁਣ ਮੈਨੂੰ ਨਹੀਂ ਵੀ ਕਿੱਥੋਂ ਦੀ ਸੀ।
ਤੇ ਐਂ ਤੂੰ ਫਿਰ ਮੁੰਡੇ ਨੂੰ ਪੁੱਛਦੀ ਵੀ ਹਾਏ ਕਿੱਥੇ ਵਿਆਹਿਆ ਸੀ, ਵੀ ਤੈਨੂੰ ਜਦੋਂ ਦੱਸਦੀ ਐ, ਜਦੋਂ ਉਹ ਨੂੰਹ ਹੀ ਬਣੀ ਸੀ ਤੇਰੀ, ਤੂੰ ਇੰਨੇ ਚਿਰ ਚ ਕੁਝ ਵੀ ਨਹੀਂ ਪੁੱਛਿਆ ਉਹਨੂੰ?
ਨਾ ਭੈਣੇ, ਮੈਂ ਤਾਂ ਕੁਛ ਨਹੀਂ ਪੁੱਛਿਆ, ਮੁੰਡੇ ਨੇ ਪੁੱਛਿਆ ਹੋਵੇ ਤਾਂ ਭਾਈ ਮੈਂ ਕਹਿ ਨਹੀਂ ਸਕਦੀ। ਮੈਂ ਤਾਂ ਦਿਮਾਗ ਤੇ ਬਸ ਪਰਦਾ ਫਿਰ ਗਿਆ, ਮੈਂ ਤਾਂ ਉਹਨੂੰ ਕੁਛ ਹੀ ਨਾ ਪੁੱਛਿਆ ਵੀ ਕਿੱਥੇ ਤੇਰੇ ਪੇਕੇ ਆ, ਕਾਹੇ ਤੁਸੀਂ ਭੈਣ ਭਰਾ ਹੋ, ਕਿੱਥੇ ਤੇਰੇ ਨਾਨਕੇ ਆ। ਨਾਨਕੇ ਦਾਦਕੇ ਮੈਂ ਸਾਰਾ ਕੁਛ ਹੀ ਪੁੱਛ ਲੈਂਦੀ।
ਭੈਣੇ, ਸਿਆਣੇ ਕੋਲੇ ਜਾ, ਕਿਸੇ ਸਿਆਣੇ ਕੋਲੇ ਜਾ ਕੇ ਸਿਆਣਾ ਜਗੇ ਵਾਲੇ ਨੂੰ ਪੁੱਛ ਲੈ।
ਨਹੀਂ ਭੈਣੇ, ਕਿਸੇ ਕੋਲੇ ਨਹੀਂ ਮੈਂ ਤਾਂ ਜਾਂਦੀ। ਕੀ ਕਰਾਂ, ਮੈਂ ਤਾਂ ਕਿਸੇ ਪਾਸੇ ਜਾਣ ਨੂੰ ਜੀ ਨਹੀਂ ਕਰਦਾ।
ਹੈਂ?
ਕੀ ਕਰਾਂ, ਬਸ ਆਂ ਲੱਗਦਾ ਵੀ ਆਪਦੇ ਕਰਮਾਂ 'ਚ ਹੀ ਸੀ ਇਹੋ ਜਿਹਾ ਕੁਛ ਬਣ ਗਿਆ, ਕਿਹੜਾ ਕੁਛ ਹੈਗਾ ਸੀ।
ਨਹੀਂ, ਸਿਆਣੇ ਤਾਂ ਬਹੁਤ ਰਾਹ ਪਾ ਦਿੰਦੇ ਆ, ਜਗੇ ਵਾਲੇ ਕੋਲੇ ਵਗ ਜਾ, ਜਗੇ ਵਾਲਾ ਤਾਂ ਨਾਂ ਲੈ ਦੂਗਾ ਤੈਨੂੰ, ਨਾਲੇ ਤੈਨੂੰ ਉਹ ਕਰ ਦੂਗਾ।
ਚੱਲ ਭੈਣੇ, ਜੇ ਤੈਨੂੰ ਉਹ ਹੈਗਾ ਤਾਂ ਮੈਂ ਤਾਂ ਜਾ ਕੇ ਦੇਖ ਲੂੰਗੀ। ਜੇ ਤੈਨੂੰ ਐਂ ਲੱਗਦਾ ਵੀ ਕੋਈ ਗੱਲ ਰਾਹ ਪਾਈ ਜੂ, ਚੱਲ ਕੋਈ ਗੱਲ ਰਾਹ ਪਾਈ ਜੇ ਸੇਕਰ, ਚੱਲ ਮੇਰੀਆਂ ਟੂਮਾਂ ਹੀ ਮੋੜ ਕੇ ਦੇ ਦੇ। ਆਪ ਤਾਂ ਨਹੀਂ ਆਉਂਦੀ, ਨਾ ਆਵੇ ਸਕਦਾ, ਮੇਰੇ ਪੁੱਤ ਨੂੰ ਤਾਂ ਹੋਰ ਹੋ ਜਾਊਗਾ।
ਹਾਂ, ਤੂੰ ਸਿਆਣੇ ਨੂੰ ਕਹੀਂ ਵੀ ਮੈਂ ਤਾਂ ਪੰਜਾ ਸਿੱਕਾ ਤੈਨੂੰ ਦੇ ਜੂ, ਤੇਰੀ ਗੱਦੀ 'ਚ ਹੀ ਟੇਕ ਜੂ, ਤੇ ਵੀ ਮੈਨੂੰ ਤਾਂ ਮੇਰੀਆਂ ਟੂਮਾਂ ਹੀ ਵਾਪਸ ਦੇ ਦੇ।
ਹੋਰ ਟੂਮਾਂ ਹੀ ਦੇ ਦੇ, ਉਹੀ ਗੱਲ ਮੰਗੂ। ਮੈਂ ਤਾਂ ਉਹੀ ਸਿਉਣਾ ਹੀ ਕਿੰਨੇ ਦਾ, ਮੈਂ ਤਾਂ ਚੱਲ ਹੋਰ ਮੁੰਡਾ ਵਿਆਹੂ, ਮੈਂ ਤਾਂ ਉਸੇ ਨੂੰ ਪਾ ਦੂੰ ਆਪਦੀ ਨੂੰ।
ਹਾਂ, ਤੈਨੂੰ ਤਾਂ ਨਹੀਂ ਵੀ ਤੂੰ ਸਾਡੇ ਜਮਾ ਨਾ ਆ ਸਕਦੀ, ਤੈਥੋਂ ਤਾਂ ਅਸੀਂ ਕੀ ਕਰਾਉਣਾ, ਤੂੰ ਮੇਰੇ ਸਿਉਣਾ ਹੀ ਦੇ ਦੇ।
ਹੈਂ, ਅਸੀਂ ਤਾਂ ਕੀ ਕਰਾਉਣਾ, ਉਹ ਤਾਂ ਭਾਵੇਂ ਠੱਗਣੀ ਤੋਂ ਮੈਂ ਤਾਂ ਕੀ ਕਰਾਉਣਾ। ਕਦੋਂ ਮੈਂ ਤਾਂ ਪਹਿਲਾਂ ਲੁੱਟ ਫੁੱਟ ਕੇ ਲੈ ਗਈ, ਹੁਣ ਤਾਂ ਉਹ ਕਿੱਥੇ ਆਉਂਦੀ ਆ ਠੱਗਣੀ।
ਹਾਂ
ਠੱਗਣੀ ਆਈ ਸੀ, ਉਹ ਤਾਂ ਲੈ ਗਈ ਮੇਰਾ ਘਰ ਬਾਰ ਸਾਰਾ ਲੁੱਟ ਕੇ।
ਹਾਂ,
ਹੈਂ, ਹੁਣ ਨੀ ਉਹ ਆਉਂਦੀ ਹੁੰਦੀ। ਤਾਂ ਠੀਕ ਹੈ, ਮੇਰੀਆਂ ਟੂਮਾਂ ਦੇ ਦੇ ਮੋੜ ਕੇ, ਜੇ ਕੋਈ ਗੱਲ ਰਾਹ ਪੈ ਜੇ, ਜਾਂ ਮੁੰਡੇ ਨੂੰ ਪਤਾ ਹੋਵੇ ਵੀ ਕਿੱਥੋਂ ਦੀ ਆ।
ਤਾਂ
ਮੁੰਡਾ ਕੋਈ ਫੋਨ ਹੀ ਨਹੀਂ ਲੱਗਦਾ, ਮੁੰਡੇ ਦਾ ਫੋਨ ਬੰਦ ਆਉਂਦਾਗਾ।
ਹਾਂ, ਉਧਰ ਤਾਂ ਭੈਣੇ ਹੁਣ ਫੋਨ ਦਾ ਤਾਂ ਚੱਲ ਕੀ ਕਹਿ ਸਕਦੇ ਆ, ਤੂੰ ਸਿਆਣੇ ਕੋਲੇ ਜਾ, ਤੂੰ ਉਹਦਾ ਪਤਾ ਕਰ। ਚੱਲ ਮੁੰਡੇ ਦਾ ਤਾਂ ਫੋਨ ਆਇਆ, ਮੁੰਡੇ ਦਾ ਪਤਾ ਲੱਗ ਜੂ।
ਚੱਲ ਦੇਖਦੀ ਆ ਭੈਣੇ, ਚੱਲ ਕੋਈ ਨਾ। ਤੂੰ ਰੋਟੀ ਖਾ ਲਈ ਸੀ?
ਹਾਂ, ਰੋਟੀ
ਰੋਟੀ ਖਾ ਲਾ, ਜੇ ਨਹੀਂ ਤੂੰ ਚਾਹ ਤਾਂ ਦੇਖ ਪੀ ਲਈ ਸੀ, ਰੋਟੀ ਪਕਾ ਲਾ ਤੇ ਖਾ ਲਾ ਜੇ ਤੈਨੂੰ ਭੁੱਖ ਲੱਗੀ ਆ ਤਾਂ। ਤੜਕੇ ਖਾ ਕੇ ਨਹੀਂ ਆਈ ਹੋਣੀ।
ਨਾ ਨਾ, ਰੋਟੀ ਤਾਂ ਕੋਈ ਨਹੀਂ, ਬਸ ਭੈਣੇ ਮੈਂ ਤਾਂ ਰੋਟੀ ਤਾਂ ਤੇ ਗੱਲ ਕਰ, ਤੂੰ ਆਇਆ ਨਹੀਂ ਤੈਨੂੰ ਵੀ ਤੂੰ ਆਏ ਨਾ ਬੈਠ ਹੁਣ ਹੱਥ ਬੋਚ ਕੇ।
ਚੱਲ ਦੇਖਦੀ ਆ ਭੈਣੇ ਕਿਹੜਾ, ਮੈਂ ਤਾਂ ਹੁਣ ਪਾਣੀ ਤਾਂ ਨਹੀਂ ਪੀਣੀ ਆ, ਮੈਂ ਤਾਂ ਗੋਲੀਆਂ ਲੈਣੀ ਆ। ਮੈਂ ਤਾਂ ਸਿਰ ਵਾਲਾ ਸੌਂਕਾ, ਮੈਂ ਤਾਂ ਸੌਂਕਾ ਟੈਨਸ਼ਨ ਨਾਲ ਸੌਂਕਾ ਦਿਮਾਗ ਖਰਾਬ ਹੋਇਆ ਪਿਆ ਹੈਗਾ। ਕੀ ਕਰਾਂ, ਮੈਨੂੰ ਤਾਂ ਅਜੇ ਕੁਛ ਨਹੀਂ ਚੰਗਾ ਲੱਗਦਾ ਵੀ ਕੀ ਕਰਾਂ ਤੇ ਕਿੱਧਰ ਜਾਵਾਂ।
ਲੈ ਮੇਰੀ ਭੈਣ ਤਾਂ ਜਮੀ ਐ ਹੋ ਗਈ, ਇੰਨਾ ਕੰਮ ਕਰਦੀ ਸੀ ਦਮ ਦਮ, ਲੈ ਇਹ ਤਾਂ ਜਮੀ ਡਾਊਨ ਪੈ ਗਈ ਹੁਣ। ਹੈ ਤਾਂ ਕੀ ਬਣੇ ਇਹਦਾ? ਉਹ ਤਾਂ ਲੁੱਟਣੀ ਆਈ ਸੀ, ਲੁੱਟ ਕੇ ਭੱਗ ਗਈ। ਤਾਂ ਹੁਣ ਕੋਈ ਪਤਾ ਸੁਤਾ ਕਰੇ, ਐ ਬੈਠੇ ਤੋਂ ਕਿੱਥੋਂ ਡੰਗ ਲੈਂਦਾ ਹੈ? ਆਪਦੀ ਵਿੜਕ ਲਵੇ ਕਾਸੇ ਦੀ।
ਗੋਹੇ ਲਿਆਵਾਂ ਚਾਰ ਹੌਲੀ ਹੌਲੀ, ਕਾਸੇ ਦਾਲ ਨੂੰ ਜੀ ਨਹੀਂ ਕਰਦਾ, ਭੁੱਖ ਤਾਂ ਉਹੀ ਲੱਗਣੋਂ ਹਟੀ ਪਈ ਆ, ਨਾ ਕੋਈ ਗਾਜਰਾਂ ਨੂੰ ਜੀ ਕਰਦਾ ਨਾ ਗੋਭੀ ਨੂੰ। ਥੋੜੀ ਜਿਹੀ ਮੂੰਗੀ ਧਰੂੰਗੀ, ਗੋਹੇ ਲੈ ਕੇ ਜਾਨੀ ਆ ਸੁੱਕੇ ਸੁੱਕੇ। ਉਹੀ ਗੱਲ ਵਾਂਗੂ ਹੁਣ ਉਹ ਇਹਦਾ ਟੋਆ ਤਾਂ ਹੁਣ ਅੱਟਣਾ ਹੀ ਪੈਂਦਾ, ਇਹ ਤਾਂ ਖਾਣ ਨੂੰ ਮੰਗਦਾ ਹੀ ਐ।
ਤਾਈ ਕਿਵੇਂ ਐ?
ਠੀਕ ਆ ਭਾਈ।
ਆ ਗਈ ਮਾਸੀ?
ਹਾਂ ਭਾਈ, ਆ ਗਈ ਤੇਰੀ ਮਾਸੀ।
ਚੱਲ ਵਧੀਆ, ਤੇਰਾ ਟਾਈਮ ਪਾਸ ਜਾ ਹੋ ਜੂ ਇੰਨੇ ਨਾ।
ਹੋ ਟਾਈਮ ਪਾਸ ਹੋ ਜੂ ਭਾਈ। ਤੇ ਰਾਤ ਫੋਨ ਕਰਤਾ ਸੀ, ਵਿਚਾਰੀ ਤੜਕੀ ਆ ਗਈ। ਉਹ ਤਾਂ ਪੈ ਜੁੱਤੀ ਨਹੀਂ ਪਾਈ, ਸੁਣ ਕੇ ਮੇਰਾ ਸੁਨੇਹਾ ਉਹਦੀ ਭੱਜੀ ਆਈ। ਸਭ ਨਾਲੇ ਹੁਣ ਮੈਨੂੰ ਆਦੀ ਹਾਲ ਹਾਲ ਕਰਦੀ ਆ, ਕਹਿੰਦੀ ਤੂੰ ਵੀ ਉਹੀ ਭਿੱਜ ਗਈ, ਕਹਿੰਦੀ ਕਿੰਨਾ ਤੱਕ ਮੁੰਡਾ ਨਹੀਂ ਸੀ ਆਇਆ, ਤੂੰ ਕਾਹਨੂੰ ਨੂੰਹ ਮੰਨਣੀ ਸੀ ਉਹਨੂੰ।
ਆਹੋ, ਉਦੋਂ ਤਾਂ ਜੇ ਤੂੰ ਚੰਗੀ ਰਹਿੰਦੀ, ਜੇ ਤੂੰ ਉਹਨੂੰ ਅੰਦਰ ਹੀ ਨਾ ਬਾੜਦੀ, ਜੇ ਕਿਤੇ ਅੰਦਰ ਨਾ ਵਾੜਦੀ, ਅੱਜ ਨੂੰ ਤਾਂ ਉਹੀ ਗੱਲ ਦੇਖ ਦਿਖਾਈ ਕਰਕੇ ਮੇਰੇ ਤਾਏ ਦੀ ਧੀ ਦਾ ਰਿਸ਼ਤਾ ਕਰਾਇਆ ਹੁੰਦਾ।
ਕੁੜੇ ਵੀਰ ਕਿੱਥੋਂ ਕਿਤੇ ਉਹ ਆ ਗਈ, ਉਹੀ ਗੱਲ ਵਾਂਗੂ ਕਲਯੋਗਣ ਆ ਗਈ ਘਰੇ ਆ ਕੇ ਬਾਈ ਕਿਹੜਾ ਬੈਗ ਜੇ ਆਈ।
ਹਾਂ ਹਾਂ, ਉਹਦੇ ਤਾਂ ਤੂੰ ਮੇਰੇ ਪੈਰਾਂ 'ਚ ਡਿੱਗਦੀ ਫਿਰਦੀ ਸੀ, ਕੁੜੇ ਰਿਸ਼ਤਾ ਕਰਾ ਦੇ, ਰਿਸ਼ਤਾ ਕਰਾ ਦੇ, ਨਾ ਪਾਥੀਆਂ ਤੂੰ ਸਾਡੀਆਂ ਲੈਣ ਆ ਗਈ।
ਹੋਰ ਭਾਈ ਫਿਰ ਮੈਂ ਕਿਹਾ ਚੱਲ ਮੈਂ ਉੱਥੋਂ ਹਰਪ੍ਰੀਤ ਕੋ ਪਾ ਲਿਆਉਣੀ ਆ, ਮੈਂ ਕਿਹਾ ਦੋ ਕੁ ਪਾਥੀਆਂ ਸੁੱਕੀਆਂ ਸੁੱਕੀਆਂ।
ਅੱਛਾ, ਨਾ ਕੋਈ ਨੀ ਤਾਈ, ਐ ਤਾਂ ਉਹੀ ਗੱਲ ਕੀ ਦਾਰੇ ਸਧਾਰੇ ਦੀ ਗੱਲ।
ਹੋਰ ਸਾਡੀਆਂ ਗਿੱਲੀਆਂ ਪਈਆਂ ਸੀ ਤੇ ਮੈਂ ਆਖਿਆ ਚੱਲ ਮੈਂ ਇੱਥੇ ਦੋ ਕੁ, ਮੈਂ ਕਿਹਾ ਇੱਥੇ ਚੱਕ ਕੇ
ਅੱਛਾ, ਗਿੱਲੀਆਂ ਛੋਟੀਆਂ। ਚੱਲ ਤਾਈ, ਆ ਸੁੱਕੀਆਂ ਜੀਆਂ ਪਾ ਲਾ, ਕੋਈ ਨੀ। ਉਹੀ ਗੱਲ ਆਂਢ ਗੁਆਂਢ ਚ ਤਾਂ ਫੇਰ ਨੀ ਸਰਦਾ ਹੁੰਦਾ, ਜਿਵੇਂ ਕਹਿੰਦੇ ਹੁੰਦੇ ਆ ਕਾਸੇ ਚੀਜ਼ ਬਿਨਾਂ ਨੀ ਸਰਦਾ, ਕਦੇ ਆਪਾਂ ਧਾਰੀ ਚੀਜ਼ ਲੈਣ ਵਾਗੀਆਂ।
ਨਾ ਭਾਈ ਸਰਦਾ ਨੀ ਨਾ ਭਾਈ, ਕਿੱਥੋਂ ਸਰਦਾ, ਕਿਤੇ ਸੂਈ ਸੰਦ ਕਿਤੇ ਸਲਾਈ ਸੰਦ, ਇਹ ਤਾਂ ਉਹੀ ਗੱਲ ਵਾਂਗੂ ਕਿਸੇ ਨਾਲ ਸਾਰੀ ਚੀਜ਼ ਤਾਂ ਆਪਣੇ ਘਰੇ ਵੀ ਨਹੀਂ ਹੁੰਦੀ।
ਤਾਈ ਮੈਂ ਤਾਂ ਤੈਨੂੰ ਇਹ ਕਹਿੰਦੀ ਸੀ, ਇੱਕ ਸਲਾਹ ਦਿੰਦੀ ਸੀ, ਜੇ ਮੰਨੇਗੀ ਤਾਂ। ਜੇ ਭਲਾ ਮਾੜਾ ਮੋਟਾ ਕਿਤੇ ਪੁੱਛ ਦੱਸ ਕੇ ਦੇਖ ਲੈਂਦੀ, ਕੀ ਇਹ ਕੋਈ ਪਤਾ ਹੀ ਲੱਗ ਜਾਂਦਾ
ਕੀ ਭਾਈ ਦੱਸ ਦੇਣਗੇ।
ਬਥੇਰਾ। ਲੈ ਤਾਈਏ, ਹੁਣ ਤਾਂ ਉਹੀ ਗੱਲ ਆ, ਬੰਦਾ ਪਤਾਲ ਚੋਂ ਕੱਢ ਲਿਆਉਂਦੇ ਆ ਦੱਸਣ ਵਾਲੇ ਤਾਂ।
ਅੱਛਾ ਅੱਛਾ, ਹਾਂ
ਆਹ ਆਪਣੇ ਖੇਤਾਂ ਵਾਲਾ ਬਾਬਾ ਹੈ, ਬਾਹਲੀ ਵਧੀਆ ਦੱਸਦਾ, ਗੱਲ ਕਰ, ਪੈਸੇ ਤਾਂ ਭਾਈ ਲਊਗਾ।
ਚਲ ਪੈਸੇ ਤਾਂ ਚੱਲ ਕੋਈ ਨਾ ਲੈ ਲੈ, ਜੇ ਆਪਣੀ ਕੋਈ ਗੱਲ ਰਾਹ ਪਾਈ ਜੇ, ਚੱਲ ਪੈਸਾ ਹੀ ਤਾਂ ਕੋਈ ਗੱਲ ਨਹੀਂ, ਉਹ ਵੀ ਇੰਨਾ ਲੁੱਟ ਕੇ ਲਈ ਗਈ
ਹਾਂ, ਘੱਟ ਤੋਂ ਘੱਟ ਦੇਖ ਤਾਈ, ਜੇ 10-20 ਹਜ਼ਾਰ ਰੁਪਏ ਲੈ ਵੀ ਲਊਗਾ ਤੇ ਤੇਰਾ ਲੱਖਾਂ ਦਾ ਸਮਾਨ ਵੀ ਮੁੜੂਗਾ।
ਲੱਖਾਂ ਦਾ ਸਮਾਨ। ਆਈ ਪਹਿਲਾਂ ਤੇਰੀ ਮਾਸੀ ਵੀ ਆਈ ਕਹਿੰਦੀ ਸੀ, ਕਹਿੰਦੀ ਕਿ ਤੂੰ ਆਦੀ ਆਏ ਹੁਣ ਆਈ ਤਾਂ ਨਹੀਂ ਬੈਠੀ ਰਹੇਂਗੀ ਕੋਈ, ਕਹਿੰਦੀ ਕਿਸੇ ਗੱਲ ਦਾ ਵੀ ਕੋਈ ਹੀਲਾ ਕਰ ਲਾ, ਤੂੰ ਤਾਂ ਕਹਿੰਦੀ ਹੱਥ ਬੋਚੀ ਬੈਠੀ ਆ।
ਹਾਂ ਹਾਂ, ਅੱਛਾ
ਇਹੀ ਗੱਲ ਤੇਰੀ ਮਾਸੀ ਕਰਕੇ ਹਟੀ ਆ ਮੇਰੇ ਨਾਲ ਹੁਣ ਘਰੇ।
ਅੱਛਾ, ਮਾਸੀ ਨੇ ਵੀ ਕਿਹਾ ਤੈਨੂੰ?
ਹਾਂ ਉਹਨੇ ਵੀ ਆਖਿਆਗਾ,
ਨਾ ਤੂੰ ਮਾਸੀ ਨੂੰ ਪੁੱਛ ਕੇ ਦੇਖ ਲੈਂਦੀ ਕਿ ਇਹ ਕੋਈ ਉਹਨਾਂ ਦੇ ਪਿੰਡ ਹੀ ਹੁੰਦਾ, ਊਂ ਤਾਂ ਆਪਣੇ ਉਹ ਖੇਤਾਂ ਵਾਲਾ ਬਾਬਾ ਹੈ, ਦੇਖ ਲੈ ਪਰਤਿਆ ਹੈ।
ਪਤਿਆ ਤਾਂ ਹੈਗਾ ਗਾ, ਜਾਂ ਤਾਂ ਫਿਰ ਤੂੰ ਵਗ ਚੱਲੇਗੀ ਤੇ ਆਪਾਂ ਵਗ ਚੱਲ ਗਏ।
ਹਾਂ, ਲੈ ਮੈਂ ਤਾਂ ਵਗ ਚੱਲੂ, ਮੈਨੂੰ ਜਾਣ ਨੂੰ ਕੀ ਡਰ ਹੈਗਾ। ਹੁਣ ਉਹੀ ਗੱਲ, ਜੋ ਤੇਰਾ ਇੰਨਾ ਸਮਾਨ ਗਵਾਚਿਆ ਪਿਆ, ਮੈਂ ਤੇਰੇ ਨਾਲ ਵਗ ਚੱਲੂ, ਨਾਲੇ ਤੂੰ ਉਹ ਕਰਿਆ ਈ, ਨਾਲੇ ਐ ਪੁੱਛਿਆ ਈ, ਮੇਰੇ ਤਾਏ ਦੀ ਧੀ ਦੇ ਸੰਜੋਗ ਪੁੱਛ ਲਾਂਗੇ ਹੈਗੇ ਆ ਜਾਂ ਨਾ ਹੈਗੇ ਆ, ਫੇਰ ਹੀ ਗੱਲ ਛੇੜਾਂਗੇ। ਹੁਣ ਵਾਰੀ ਵਾਰੀ ਤਾਂ ਹੀ ਬੇਇੱਜ਼ਤੀ ਕਰਾਉਣੀ ਬਹੁਤ ਔਖੀ ਹੈ।
ਹਾਂ ਹੋਰ ਭਾਈ ਹੁਣ ਤੇ ਕੋਈ ਆਪਣੀ ਗੱਲ ਬਣ ਜੇ ਫੇਰ ਕੋਈ ਤੇਰੇ ਤਾਈ ਦੀ ਧੀ ਦਾ ਆਪਾਂ ਰਿਸ਼ਤੇ ਦੀ ਗੱਲ ਛੇੜ ਗਏ, ਹੁਣ ਉਹਨਾਂ ਤੇ ਆਪਾਂ ਨਹੀਂ ਛੇੜ ਸਕਦੇ ਕੋਈ ਗੱਲ।
ਹਾਂ ਆਹੋ, ਮੈਂ ਤਾਂ ਇਹ ਕਹਿਨੀ ਆ, ਹੁਣ ਤੂੰ ਮਾਸੀ ਨੂੰ 4 ਦਿਨ ਰੱਖ ਹੀ ਲੈ, ਕੋਈ ਆ ਤੇਰਾ ਪਤਾ ਸਤਾ ਲੱਗ ਜੇ, ਨਾ ਲੱਗਿਆ ਭਾਈ ਚਲੋ ਉਹੀ ਗੱਲ, ਜਿੱਧਰ ਗਿਆ ਬਾਣੀਆਂ ਕਹਿੰਦੇ ਹੁੰਦੇ ਉੱਧਰ ਗਿਆ ਬਾਜ਼ਾਰ, ਉਹ ਤਾਂ ਗੱਲ ਨਿਬੜੀ। ਤੇ ਮੇਰੇ ਤਾਏ ਦੀ ਧੀ ਨੂੰ ਦੇਖ ਕੇ ਸ਼ਗਨ ਪਾਇਆ।
ਸ਼ਗਨ ਪਾ ਦਿਆਂਗੇ ਭਾਈ, ਚੱਲ ਤੇਰੀ ਤਾਈ ਦੀ ਧੀ ਨੂੰ ਉਹ ਕਰਾਂਗੇ ਆਪਾਂ ਤਾਂ।
ਹਾਂ
ਚੱਲ ਹਜੇ ਤਾਂ ਆਪਾਂ ਇਹ ਕਹਿੰਦੇ ਹਰਪ੍ਰੀਤ ਵੀ ਚੱਲ ਬਾਹਰ ਜੋਰ ਮਾ ਕੇ 3-4 ਲੱਖ ਦਾ ਲੈ ਗਈ ਹੋਊਗੀ ਸਿਆਉਣਾ, ਤੇ ਊਂ ਆਪਾਂ ਮੈਂ ਤਾਂ ਹੁਣ ਐ ਕਹਿੰਦੀ ਇੱਕ ਗੱਲੋਂ ਵੀ ਜੇ ਕਿਤੇ ਜ਼ਮੀਨ ਤੀ ਆਪਣ ਦੱਬਾ ਮਾਰ ਲੈਂਦੀ ਫੇਰ ਮੈਂ ਕੀ ਕਰਦੀ।
ਹਾਂ ਤਾਈ, ਊਂ ਤਾਂ ਵਧੀਆ ਹੋਇਆ ਤੇਰਾ ਖਹਿੜਾ ਛੁੱਟ ਗਿਆ। ਉਹੀ ਗੱਲ, ਕੀ ਪਤਾ ਭਾਈ ਉਹੀ ਗੱਲ ਕਹੇ ਜਿਹਾ ਪੈਸਾ ਲੱਗਿਆ ਹੁੰਦਾ, ਉਹ ਨਿਕਲਣਾ ਹੁੰਦਾ ਜਿਹੜਾ ਨਿਕਲ ਜਾਂਦਾ।
ਹਾਂ ਚੱਲ ਹਜੇ ਤਾਂ ਇਕੱਲੇ ਸਿਆਉਣੇ ਤੇ ਗੱਲ ਆ ਕੇ ਹੋ ਗਈ ਟਲ ਗਈ, ਤੇ ਜੇ ਕਿਤੇ ਉਹੀ ਗੱਲ ਵਾਂਗੂ ਨਾ ਜਾਂਦੀ, ਨਾਲ ਮੁੰਡਾ ਸੀ ਇਹ ਸਮਾਂ ਕੇ ਖੜ ਜਾਂਦੀ
ਹਾਂ ਹਾਂ, ਸਾਰੀ ਉਮਰ ਉਹੀ ਗੱਲ ਤੇਰੇ ਸਿਰ ਤੇ ਮੂੰਗ ਦਲਦੀ, ਨਾਲ ਐਡਾ ਜਵਾਕ ਚੱਕ ਕੇ ਲਈ ਸੀ, ਅੱਧ ਦਾ ਮਾਲਕ ਬਣ ਜਾਂਦਾ।
ਜਵਾਕ ਸੀ। ਫਿਰ ਉਹੀ ਤਾਂ ਗੱਲ ਆ, ਕੀ ਪਤਾ ਉਹੀ ਗੱਲ ਵਾਂਗੂ ਸਤਨਾਮ ਦਾ ਸੀ ਕਿ ਉਹ ਕਿਹਦਾ ਸੀ, ਹਜੇ ਆਪਾਂ ਨੂੰ ਕੀ ਪਤਾ ਕਿੱਥੋਂ ਆਈ ਹੈਗੀ,
ਹਾਂ, ਕਿੱਥੋਂ ਆਈ ਸੀ ਜਦੋਂ ਤੈਨੂੰ ਪਤਾ ਹੀ ਨਹੀਂ, ਜਦੋਂ ਨਾ ਕੋਈ ਪੇਕਿਆਂ ਦਾ ਪਤਾ ਨਾ ਉਹਨੇ ਉਹੀ ਗੱਲ ਅੱਗੇ ਪਿੱਛੇ ਦਾ ਪਤਾ।
ਕੋਈ ਨਾਨਕੇ ਦਾਦਕੇ ਦਾ ਪਤਾ।
ਮੈਂ ਤਾਂ ਆਪ ਕਮਲੀ ਰਹਿ ਗਈ, ਮੈਂ ਉਹਨੂੰ ਐਂ ਪੁੱਛ ਲੈਂਦੀ ਵੀ ਤੇਰੀ ਭੈਣ ਹੈ ਕਿੱਥੇ।
ਫੇਰ ਤਾਂ ਤੇਰੇ ਨਾਲ ਤਾਂ ਗੱਲਾਂ ਕਰਦੀ ਸੀ, ਤੂੰ ਵੀ ਨਾ ਪੁੱਛਿਆ।
ਹੋਰ
ਚੱਲ ਮੈਂ ਤਾਂ ਨਹੀਂ ਸੰਗਦੀ ਨੇ ਪੁੱਛਿਆ, ਤੂੰ ਤਾਂ ਪੁੱਛ ਲੈਂਦੀ।
ਦੇਖ ਤਾਈਏ, ਮੈਨੂੰ ਕਿਹੜਾ ਪਤਾ ਸੀ ਵੀ ਇਹ ਠੱਗਣੀ ਹੈ। ਸਾਡੇ ਤਾਂ ਆਪ ਘਰੇ ਸਾਰੇ ਗੇੜੇ ਦੇ ਆਈ, ਸ਼ੁਕਰ ਕਰ ਮੱਝਾਂ ਕੰਨੀ ਮੁੜੀ, ਜੇ ਕਿਤੇ ਗਾਹਾਂ ਵਗ ਜਾਂਦੀ ਨਾ, ਮੇਰਾ ਤਾਂ ਹੀ ਨਹੀਂ ਪਤਾ ਕੀ ਚੀਜ਼ ਧਰਦਿਆਂ ਚੱਕ ਕੇ ਤੁਰ ਜਾਂਦੀ।
ਚੱਕ ਕੇ ਤਾਂ ਤੁਰ ਜਾਂਦੀ।
ਹਾਂ, ਬਚਤ।
ਦੇਖ ਮੈਨੂੰ ਤਜਾਇਆ ਤਾਂ ਦੇਖ ਹਰਪ੍ਰੀਤ ਨਹੀਂ ਮੈਨੂੰ ਆਦੀ ਲੈ, ਮੈਂ ਤਾਂ ਕਹਿੰਦੀ ਇੱਥੇ ਹੀ ਰਹੂੰਗੀ, ਮੈਂ ਨਹੀਂ ਕਹਿੰਦੀ ਜਾਂਦੀ ਜੂੰਦੀ।
ਹੋਰ ਤਾਈਏ, ਮੈਨੂੰ ਤਾਂ ਐ ਲੱਗਦਾ ਹੈ ਜਿਵੇਂ ਕੋਈ ਆਉਂਦੀ ਨਹੀਂ, ਤੇਰੇ ਸਿਰ 'ਚ ਕੁਛ ਪਾਤਾ ਹੁੰਦਾ। ਜੇ ਤੂੰ ਬਾਬੇ ਕੋਲੇ ਵਗ ਚੱਲੇ, ਨਾਲੇ ਪਤਾ ਲੱਗ ਜੇ।
ਚੰਗਾ ਚੱਲ ਫੇਰ ਆਪਾਂ ਚੱਲ ਗਏ ਹਰਪ੍ਰੀਤ, ਕੱਲੀ ਦਾ ਤਾਂ ਮੇਰਾ ਦਿਮਾਗ ਜਾਣੇ ਕਾ।
ਤੂੰ ਐ ਕਰ, ਪਾਥੀਆਂ ਤਾਂ ਲੈ ਜਾ ਚਾਰ ਪਾ ਕੇ, ਮੈਂ ਇਹਨੇ ਮਾਸੀ ਨਾਲ ਗੱਲ ਕਰਦੀ ਆ।
ਚੰਗਾ ਜਾ ਕਰ ਲਾ ਤੂੰ ਵਗ ਜਾ।
ਆ ਮਾਸੀ ਹੈਗੀ ਆ ਘਰੇ, ਰੋਟੀ ਟੁੱਕ ਮਾਸੀ ਕਰ ਦੂਗੀ ਤੇਰਾ। ਨਾਲੇ ਮੈਂ ਤਾਂ ਮੇਰੀ ਤਾਂ ਸਬਜ਼ੀ ਬਣੀ ਪਈ, ਮੈਂ ਤਾਂ ਦੋ ਰੋਟੀਆਂ ਹੀ ਲਾਉਣੀਆਂ।
ਚੱਲ ਕੋਈ ਨਾ, ਜੇ ਤੇਰੀ ਮਾਸੀ ਧਰ ਲੂਗੀ ਦਾਲ ਸਬਜੀ ਤੇ ਭਾਵੇਂ ਤੂੰ ਇੱਥੇ ਹੀ ਲੈ ਜੀ ਤੇ ਆਪਾਂ ਚੱਲਦੇ ਆਂਗੇ।
ਨਾ ਮੈਂ ਤਾਂ ਬਣਾ ਰੱਖੀ ਹੈ ਤਾਈ ਆਲੂ ਮਟਰਾਂ ਦੀ।
ਅੱਛਾ ਚੱਲ ਚੰਗਾ ਫਿਰ, ਜੇ ਬਣਾ ਛੱਡੀ ਆ ਚੱਲ ਫਿਰ ਅਸੀਂ ਦੋਨਾਂ ਜੋਕਰੀ ਬਣਾ ਲਾਂਗੇ।
ਹਾਂ
ਚੰਗਾ ਫਿਰ ਤੂੰ ਜਾ ਕਰ ਲਾ ਗੱਲ।
ਚੰਗਾ ਚੰਗਾ, ਮੈਂ ਜਾਨੀ ਆ ਮਾਸੀ ਕੋਲੇ ਤੇ ਤੂੰ ਆ ਜੀ।
ਚੰਗਾ।
ਚੱਲ ਜੇ ਕੀ ਆ, ਕੋਈ ਇਹਦਾ ਭਲਾ ਹੀ ਹੋਣਾ ਹੋਵੇ ਵਿਚਾਰੀ ਦਾ, ਤਾਈ ਦਾ। ਮਾਸੀ ਆ ਗਈ ਭਲੇ ਵੇਲੇ, ਮਾਸੀ ਕੰਮ ਧੰਦਾ ਕਰ ਲੂਗੀ। ਇਹਨੂੰ ਬਾਬੇ ਕੋਲੇ ਲੈ ਕੇ ਜਾਨੀ ਆ, ਇਹਦੇ ਨਾਲ ਤਾਂ ਮੈਂ ਸਮਾਰ ਕੇ ਕਰੂੰਗੀ, ਇਹਦੇ ਤਾਂ ਵਾਹਵਾ ਪੈਸੇ ਲਵਾਉਂਗੀ। ਜਿਵੇਂ ਇਹਨੇ ਮੇਰੇ ਨਾਲ ਕੀਤੀ ਸੀ ਨਾ, ਮੇਰੇ ਤਾਈ ਦੀ ਧੀ ਨੂੰ ਜਵਾਬ ਦਿੱਤਾ ਇਹ ਰਿਸ਼ਤੇ ਤੋਂ, ਮੇਰੀ ਵੀ ਕਿੰਨੀ ਬੇਇੱਜ਼ਤੀ ਹੋਈ ਸੀ। ਪਤਾ ਤਾਂ ਇਹਨੂੰ ਹੁਣੀ ਲੱਗੂ। ਮੈਂ ਤਾਂ ਹੁਣ ਇਹਦੇ ਪੈਸੇ ਹੀ ਲਵਾਉਣਾ ਚਾਹੁੰਦੀ ਆ। ਬਾਹਲੀ ਵਧੀਆ ਹੋਈ ਇਹਦੇ ਨਾਲ ਜਿਹੜੀ ਠੱਗੀ ਮਾਰ ਕੇ ਲੈ ਗਈ। ਹੁਣ ਇਹਦੇ ਉੱਤੋਂ ਇੱਧਰ ਲਵਾ ਦੂੰ ਬਾਬਿਆਂ ਕੰਨੀ, ਤੂੰ ਦੇਖਦੀ ਜਾਈਂ ਤਾਈ।
ਹਰਪ੍ਰੀਤ ਆਉਂਦੀ ਆ ਹੁਣ। ਹਾਂ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਮਾਸੀ, ਹੋਰ ਠੀਕ ਹੋ?
ਹੋਰ? ਹਾਂ ਠੀਕ ਹੈ। ਹੋਰ?
ਚਲੋ ਵਧੀਆ ਹੋਇਆ ਆ ਗਏ ਤੁਸੀਂ।
ਹਾਂ ਹਾਂ ਹਾਂ, ਹੋਰ ਮੈਨੂੰ ਤਾਂ ਫਿਰ ਆਉਣਾ ਪਿਆ ਪੁੱਤ।
ਤੇ ਉਹ ਨਾ ਦੇਖ ਮਾਸੀ, ਗਲਤੀ ਤਾਈ ਦੀ ਹੈ।
ਹਾਂ
ਮੈਂ ਤਾਂ ਆਪਦੇ ਤਾਏ ਦੀ ਧੀ ਦਾ ਰਿਸ਼ਤਾ ਕਰਾਉਂਦੀ ਸੀ, ਬਾਹਲੀ ਵਧੀਆ ਸੀ, ਤੇ ਇਹਨੇ ਦੇਖ ਲਾ ਉਹੀ ਗੱਲ, ਨਾ ਜਾਣ ਨਾ ਪਛਾਣ, ਘਰੇ ਬਾੜ ਲਈ ਲਿਆ ਕੇ ਘਰ ਦੀ ਮਾਲਕ ਬਣਾਤੀ।
ਹਾਂ ਹਾਂ, ਫਿਰ ਉਹ ਮੇਰੇ ਭੈਣ ਦੀਆਂ ਗਲਤੀਆਂ ਨੇ ਸਾਰੀਆਂ।
ਹਾਂ, ਗਲਤੀਆਂ ਇਸੇ ਦੀਆਂ
ਹਾਂ ਹਾਂ, ਤੰਗ ਤਨ ਮੇਰੇ ਭੈਣ ਦੀਆਂ, ਫਿਰ ਜੇ ਗਲਤੀਆਂ ਕਰੀਆਂ ਸੀ ਭੋਗਦੀ ਵੀ ਆਪ ਹੀ ਹੈ।
ਆਹੋ।
ਹੈਂ?
ਹਾਂ, ਜਿਹੋ ਜਿਹੀਆਂ ਕਰੀਆਂ ਸੀ ਮਾਸੀ ਉਹੋ ਜਿਹੀਆਂ।
ਹਾਂ, ਜਿਹੋ ਜਿਹੀਆਂ ਕਰੀਆਂ ਸੀ ਆਪ। ਹਾਂ, ਉਹ ਜਿਹੜੀ ਨੂੰ ਜਾਣੇ ਨਾ ਬੁੱਝੇ ਨਾ, ਉਹਨੂੰ ਤਾਂ ਘਰੇ ਵਾੜ ਲਿਆ।
ਹਾਂ
ਹੈਂ, ਤੈਨੂੰ ਉਹੀ ਗੱਲ ਕਿ ਜਦੋਂ ਤੂੰ ਚੰਗਾ ਭਲਾ ਕਰਾਉਂਦੀ ਸੀ, ਤੈਨੂੰ ਤਾਂ ਹੁਣ ਕਹਿਣ ਜੋਗਰੇ ਵੀ ਸੀਗੇ, ਹੁਣ ਕਿਸੇ ਨੂੰ ਕੀ ਕਹੀਏ?
ਹਾਂ ਹਾਂ, ਉਹਨੂੰ ਹੁਣ ਕਿਹਨੂੰ ਦੋਸ਼ ਦੇਵੇ?
ਹਾਂ, ਕਿਹਨੂੰ ਦੋਸ਼ ਦੇਵੇ?
ਹਾਂ, ਉਹੀ ਗੱਲ ਨਾ, ਜਿੰਨਾ ਸਿਉਣਾ ਲਈ ਬੈਠੀ ਸੀ, ਕਰਾਈ ਬੈਠੀ ਸੀ, ਸਾਰਾ ਕੁਝ ਚੱਕ ਕੇ ਲੈ ਗਈ ਉਹ।
ਸਾਰਾ ਉਹਨੂੰ ਫੜਾਤਾ ਚੱਕ ਕੇ, ਨਾਲੇ ਭੇਤ ਦਿੱਤਾ ਆਪਦਾ ਸਾਰਾ।
ਪਰ ਮਾਸੀ ਆਪ ਹੀ ਭੇਤ ਦੇਤਾ ਸਾਰਾ, ਉਹ ਸਾਰਾ ਕੁਝ ਲੈ ਗਈ ਚੱਕ ਕੇ।
ਹਾਂ ਹਾਂ,
ਉਹਨੂੰ ਕਹਿੰਦੀ ਮੇਰੇ ਕੋਲੇ ਸੈੱਟ ਕਰਾਏ ਪਏ, ਇਹਨੂੰ ਕੀ ਲੋੜ ਸੀ ਦੱਸਣ ਦੀ?
ਇਹਨੂੰ ਕੀ ਲੋੜ ਸੀ ਦੱਸਣ ਦੀ?
ਹਾਂ
ਉਹ ਗੱਲ ਕਿ ਬਗਾਨੇ ਧੀ ਪੁੱਤ ਤੋਂ ਕੁਛ ਤਾਂ ਪਰਦਾ ਰੱਖਦੇ ਹੀ ਆ।
ਆਹੋ,
ਪਹਿਲੀਆਂ ਚ ਉਹਨੂੰ ਸਾਰਾ ਕੁਛ ਦੱਸ ਕੇ ਬਹਿ ਗਈ। ਹੈਂ, ਤੰਗ ਤਾਂ ਨਹੀਂ।
ਚੱਲ ਹੁਣ
ਹਾਂ, ਹੁਣ ਫਿਰ ਕੀ ਕੱਢੂਗੀ ਆਪਦੀ?
ਨਿਕਲਦਾ ਤਾਂ ਹੁਣ ਕੁਛ ਨਹੀਂ।
ਹਾਂ ਹਾਂ
ਦੇਖ ਮਾਸੀ, ਹੁਣ ਤਾਂ ਜਿਹੜਾ ਗਿਆ ਆ ਗਿਆ ਆ। ਚੱਲ ਫੇਰ ਵੀ ਮੈਂ ਇਹਦਾ ਭਲਾ ਚਾਹੁੰਨੀ ਆ।
ਹਾਂ ਹਾਂ
ਮੈਂ ਇਹਨੂੰ ਕਿਹਾ ਸੀ, ਮੈਂ ਦੱਸ ਪਾਈ ਸੀ, ਮੈਂ ਕਿਹਾ ਸਾਡੇ ਖੇਤਾਂ 'ਚ ਬਾਬਾ ਬਲਾਈ ਵਧੀਆ ਦੱਸਦਾ, ਤੂੰ ਉੱਥੇ ਵਗ ਚੱਲ।
ਹਾਂ, ਤਾਂ ਇਹ ਮੰਨਦੀ ਨਹੀਂ। ਉਦੋਂ ਮੈਂ ਵੀ ਕਹਿ ਕੇ ਗਈ ਸੀ, ਇਹਨੂੰ ਕਿਹਾ ਸੀ ਵੀ ਤੂੰ ਵਗ ਜਾ, ਵੀ ਹੁਣ ਸਿਆਣੇ ਭੂਪੇ।
ਹੂੰ,
ਇਹ ਕਹਿੰਦੀ ਕਿ ਮੈਨੂੰ ਤਾਂ ਕਿਸੇ ਦੇ ਯਕੀਨ ਨਹੀਂ। ਯਕੀਨ ਕਿਉਂ ਨਹੀਂ? ਯਕੀਨ ਤਾਂ ਬਣਾਉਣਾ ਪਊ, ਹੁਣ ਤਾਂ ਪਾਣ ਦੇ ਰਾਹ ਗੱਲ।
ਰਾਹ ਤਾਂ ਪਾ ਦਿੰਦੇ ਆ, ਹੁਣ ਜੇ ਬੰਦਾ ਜਾਊ ਫੇਰ ਹੀ ਰਾਹ ਪਊ।
ਹਾਂ ਜਾਊਗਾ। ਹਾਂ, ਹੁਣ ਬੈਠੇ ਤੋਂ ਤਾਂ ਕੀ ਬਣਦਾ, ਤਾਂ ਬੈਠੀ ਐ।
ਹਾਂ, ਚੱਲ ਐਂ ਕਰੀ ਮਾਸੀ, ਹੁਣ ਤੂੰ 10-20 ਦਿਨ ਲਾ ਜੀ, ਸਰਦੇ ਹੀ ਹੋ ਘਰੇ ਤੁਹਾਡੇ?
ਹਾਂ ਨਾ, 10-20 ਦਿਨ ਤਾਂ ਸਰਦਾ ਨਹੀਂ ਪੁੱਤ ਮੇਰੇ ਤਾਂ ਘਰੇ।
ਤੇ ਹੋਰ?
ਨਾ, ਮੇਰੇ ਤਾਂ ਘਰੇ ਰੋਟੀ ਦਾ ਔਖਾ ਫਿਰ ਮੈਨੂੰ, ਮੈਂ ਵੀ ਰੋਟੀ ਲੈ ਕੇ ਖਾਣੀ ਆ।
ਚਲੋ ਚੱਲ ਐਂ ਕਰੀ ਫਿਰ, 5-4 ਦਿਨ ਤਾਂ ਹੁਣ ਲਾ ਹੀ ਜਾਵੇਂਗੀ, ਨਾਲੇ ਤਾਂ ਇਹਦਾ ਤਾਈ ਦਾ ਸਾਰਾ ਸਮਾਨ ਦਾ ਪਤਾ ਲੱਗ ਜੇ, ਤੇ ਨਾ ਮੇਰੇ ਤਾਈ ਦੀ ਧੀ ਨੂੰ ਸ਼ਗਨ ਕਰ ਦਿਓ, ਤੇਰੇ ਹੁੰਦੇ ਹੁੰਦੇ ਕਰ ਦੂਗੀ।
ਚੱਲ ਹਾਂ, ਆਖੇ ਤੋਂ ਤਾਂ ਰਹਿ ਜੂੰਗੀ 2 ਦਿਨ।
ਹਾਂ, ਤੂੰ 2-4 ਦਿਨ ਲਾ ਜਾ।
ਹਾਂ, ਤਾਂ 2 ਦਿਨ ਰਹਿ ਜੂੰਗੀ। ਹਾਂ, ਪਰ ਇਹਨੂੰ ਹਾਂ
ਚੱਲ ਇੰਨੇ ਆਉਂਦੀ ਐ ਤਾਈ, ਮੈਂ ਤੇ ਤਾਈ ਜਾ ਕੇ ਆਉਣੀਆਂ, ਤੇ ਤੂੰ ਐ ਕਰੀ ਮਾੜਾ ਮੋਟਾ ਕਰਦੀ ਤਾਈ ਦਾ ਦਾਲ ਪਾਣੀ ਧਰਦੀ।
ਚੰਗਾ ਕਰ ਦੂੰਗੀ।
ਚੰਗਾ ਚੰਗਾ ਮਾਸੀ, ਮੈਂ ਤਾਂ ਜਾਨੀ ਆ ਫਿਰ।
ਹਾਂ ਚੰਗਾ।
ਆ ਜਾ ਤਾਈ, ਹੋਰ ਟਾਈਮ ਨਾਲ ਜਾ ਕੇ ਟਾਈਮ ਨਾਲ ਮੁੜ ਆਵਾਂਗੇ।
ਚੱਲ ਭਾਈ ਚੱਲ। ਹੋਰ ਆ ਤਾਂ ਮੈਂ ਆਏ ਜੇ ਕਰ ਲੈਣੀ ਆ ਵੀ ਬੁੱਕ ਚ ਦੇ ਲੈਣੀ ਆ, ਐਵੇਂ ਸ਼ੱਕ ਜਾ ਕਰਨਗੇ, ਪਤਾ ਨਹੀਂ ਦੋਨੇ ਕਿੱਧਰ ਜਾਂਦੀਆਂ ਨੇ ਹਨਾ।
ਲੈ ਤਾਈ, ਕੁਛ ਨੂੰ ਕੀ ਪਤਾ ਹੈ, ਆਪਣੇ ਕੀ ਹੁਣ ਮੱਥੇ ਤੇ ਲਿਖਿਆ ਵੀ ਆਪਾਂ ਬਾਬੇ ਕੋਲੇ ਜਾਂਦੀਆਂ, ਐਵੇਂ ਵਹਿਮ ਕਰੀ ਜਾਂਦੀ ਆ ਤੂੰ ਤਾਂ।
ਨਹੀਂ ਭਾਈ, ਲੋਕ ਤਾਂ ਉਹ ਸ਼ੱਕ ਕਰ ਲੈਂਦੇ ਨੇ ਵੀ ਜੇ ਆਪਾਂ ਸੁੱਤੇ ਹੂੰ ਕੰਮ ਜਾਈਏ ਨਾ, ਫੇਰ ਵੀ ਆਖਣਗੇ ਇਹ ਤਾਂ ਸਿਆਣੇ ਭੂਪਿਆਂ ਕੋਲੇ ਜਾਂਦੀਆਂ ਨੇ ਬੁੜੀਆਂ।
ਹਾਂ
ਤਾਂ ਮੈਂ ਤਾਂ ਐਂ ਜੇ ਢਾਕੀ ਲੈਣੀ ਆ ਆਪਦਾ।
ਚੱਲ ਢੱਕ ਲਾ।
ਹਰਪ੍ਰੀਤ, ਤੁਸੀਂ ਕਿੱਧਰ ਜਾਂਦੇ ਹੋ? ਤਾਈ ਨਾਲ ਕਿੱਧਰ ਤੁਰੀ ਜਾਂਦੀ ਹੋ ਤੂੰ?
ਉਹ ਮੈਂ ਤਾਂ ਤਾਈ ਨਾਲ ਮਾੜਾ ਜਿਹਾ ਕੰਮ ਜਾ ਕੇ ਆਉਣੀ ਆ, ਮੈਂ ਤੇ ਤਾਈ, ਤੂੰ ਮਾੜਾ ਜਿਹਾ ਘਰੇ ਨਿਗਾਹ ਰੱਖੀ
ਉਹ ਮੈਨੂੰ ਤੁਹਾਡੇ ਕੰਮਾਂ ਦਾ ਪਤਾ ਹੀ ਹੈ। ਉਹ ਤੁਸੀਂ ਕਿਉਂ ਇਹਨਾਂ ਚੱਕਰਾਂ 'ਚ ਪੈਂਦੀ ਹੋ? ਕੁਛ ਨਹੀਂ ਹੈਗਾ ਕਿਸੇ ਕੋਲੇ।
ਚਲ ਕੋਈ ਨਾ ਭਾਈ, ਕੋਈ ਮਨ ਦਾ ਵਰਮ ਪਿਆ ਹੁੰਦਾ ਹੈਗਾ, ਭੁਲੇਖਾ ਆਪਾਂ ਕੱਢ ਲੈਨੇ ਆਂਗੇ, ਕੀ ਹੁੰਦਾ ਹੈਗਾ।
ਉਹ ਤਾਈ ਭੁਲੇਖੇ ਚੋਂ ਨਿਕਲਦੀਆਂ ਨਹੀਂ ਇਹ, ਭੁਲੇਖੇ ਤਾਂ ਉਹ ਹੋਰ ਪਾਉਣਗੇ, ਉਹ ਤਾਂ ਠੱਗੀਆਂ ਮਾਰਨ ਨੂੰ ਬੈਠੇ ਨੇ।
ਚੱਕਰਾਂ 'ਚ ਬੰਦੇ ਨੂੰ। ਮੈਂ ਤੈਨੂੰ ਦੱਸਾਂ, ਉਹ ਨਹੀਂ ਮਾਰਦਾ ਕੋਈ ਠੱਗੀ। ਇਹ ਹੁਣ ਤਾਈ ਨਾਲ ਇੱਕ ਵਾਰੀ ਠੱਗੀ ਵੱਜ ਗਈ, ਹਰੇਕ ਨਹੀਂ ਠੱਗੀ ਮਾਰਦਾ। ਤਾਈ ਦੇ ਮਨ ਦਾ ਵਹਿਮ ਨਿਕਲ ਜੂਗਾ, ਪਤਾ ਲੱਗ ਜਾਂਦਾ, ਉਹ ਦੱਸਦਾ ਬਾਬਾ। ਐਵੇਂ ਨਾ ਮੈਂ ਤੈਨੂੰ ਦੱਸਾਂ, ਬੋਲਿਆ ਕਰ।
ਚੰਗਾ ਜਾਇਆ ਉਹ ਬਾਬੇ ਕੋਲੇ, ਬਾਬਾ ਦੱਸਦਾ ਹੈ।
ਆਹੋ,
ਉਹ ਬਾਬੇ ਦੀ ਦੁਕਾਨਦਾਰੀ ਆ, ਉਹਦਾ ਇਹੀ ਗੱਲਾਂ ਭਾਲਦਾ ਹੈ।
ਉਹ ਫਿਰ ਦੁਕਾਨਦਾਰੀ ਵੀ ਕਿਸੇ ਗੱਲ ਨੂੰ ਬਣਾਈ ਐ, ਲੋਕਾਂ ਦੇ ਭਲੇ ਕਰਦੇ ਨੇ, ਐਵੇਂ ਤਾਂ ਨਹੀਂ ਬੈਠੇ।
ਚੰਗਾ, ਤਾਈ ਦਾ ਵੀ ਭਲਾ ਕਰਾ ਲਿਆ।
ਆਹੋ, ਤਾਈ ਦੇ ਭਲਾ ਕਰਾ ਕੇ ਲਿਆਉ, ਤੂੰ ਘਰੇ ਜਾ।
ਹਾਂ, ਉਹ ਤਾਈ ਦਾ ਭਲਾ ਤਾਂ ਪਹਿਲਾਂ ਇਹਦੀ ਨੂੰਹ ਹੀ ਕਰ ਗਈ, ਹੁਣ ਰਹਿੰਦਾ ਖੁੰਦਾ ਬਾਬੇ ਤੋਂ ਕਰਾ ਦੇ।
ਉਹ ਫਿਰ ਮੈਂ ਕਿਹੜਾ ਬੁਰਾ ਕਰਦੀ ਆ, ਹੁਣ ਤਾਈ ਦਾ ਭਲਾ ਹੀ ਕਰੂੰਗੀ। ਆ ਜਾ ਤਾਈ, ਇਹ ਤਾਂ ਐਵੇਂ ਮਾਰੀ ਜਾਂਦਾ, ਮੁੜ ਆਵਾਂਗੇ, ਤੂੰ ਵਗ ਜਾ ਘਰੇ।
ਚੰਗਾ ਚੰਗਾ, ਟਾਈਮ ਨਾਲ ਮੁੜ ਆਇਓ।
ਤਾਈ ਇਹ ਤਾਂ ਐਵੇਂ ਮਾਰੀ ਜਾਂਦਾ, ਬੰਦਿਆਂ ਨੂੰ ਕੀ ਪਤਾ ਹੁੰਦਾ ਹੈ।
ਹੋਰ ਬੰਦੇ ਤਾਂ ਬੰਦੇ ਵਾਲੀਆਂ ਗੱਲਾਂ ਕਰਦੇ ਨੇ।
ਆਹੋ, ਬੰਦੇ ਤਾਂ ਹੀ ਕਹਿੰਦੇ ਹੁੰਦੇ ਆ।
ਉਹ ਗੱਲ ਵਾਂਗੂ ਮੈਨੂੰ ਤਾਂ ਹੁਣ ਐ ਲੱਗਦਾ ਵੀ ਮੇਰਾ ਇੱਥੋਂ ਵੀ ਭਲਾ ਹੋ ਜੇ, ਇੱਥੋਂ ਵੀ ਭਲਾ ਹੋ ਜੇ। ਤੇ ਹੁਣ ਇਹ ਉਹੀ ਗੱਲ ਵਾਂਗੂ ਬੰਦੇ ਤਾਂ ਐ ਬਸ ਕੇਰਾਂ ਬੁੜੀਆਂ ਨੂੰ ਐਂ ਕਹਿ ਦਿੰਦੇ ਨੇ।
ਹੋਰ ਤਾਈ ਤੂੰ ਵਹਿਮ ਨਾ ਕਰ, ਮੈਂ ਤੈਨੂੰ ਦੱਸਾਂ, ਇਹ ਤਾਂ ਐਵੇਂ ਬੋਲੀ ਜਾਂਦਾ, ਇਹ ਤਾਂ ਮੇਰੇ ਵੀ ਉਹੀ ਗੱਲ ਸਾਥ ਨਹੀਂ ਦਿੰਦਾ ਹੁੰਦਾ। ਮੈਂ ਤਾਂ ਕਦੇ ਇਹਨੂੰ ਦੱਸ ਕੇ ਨਹੀਂ ਗਈ, ਪਤਾ ਲੱਗ ਜਾਂਦਾ ਫੇਰ ਵੀ ਇਹਨੂੰ ਵੀ ਕਿੱਧਰ ਗਈਆਂ ਸੀਗੀਆਂ। ਆ ਹੁਣ ਆਪਣਾ ਪਤਾ ਲੱਗ ਗਿਆ, ਆਈ ਨੂੰ ਫੇਰ ਪੁੱਛੂਗਾ ਵੀ ਕੀ ਦੱਸਿਆ ਉੱਥੇ, ਕੀ ਗੱਲ ਕਰੀ ਕੀ ਨਾ। ਹੁਣ ਇਹਨਾਂ ਨੂੰ ਕੀ ਪਤਾ ਹੁੰਦਾ ਬੰਦਿਆਂ ਨੂੰ।
ਹੁਣ ਲੈ ਘਰੋਂ ਤਾਂ ਆਪਾਂ ਹੁਣ ਆਵੇ ਜਾਣੀ ਚੋਰੀਆਂ ਹੀ ਆਈਆਂ ਸੀ, ਲੈ ਆਪਾਂ ਨੂੰ ਮੂਹਰੇ ਫੇਰ ਟੱਕਰ ਗਿਆ।
ਹਾਂ,
ਹੁਣ ਆਪਾਂ ਨੂੰ ਕਿਹੜਾ ਪਤਾ ਸੀ ਵੀ ਮੂਹਰੇ ਆ ਜੂ ਆਪਣੇ।
ਤੇ ਹੋਰ ਹੁਣ ਚੱਲ ਤਾਈ, ਇਹਨੂੰ ਤਾਂ ਐ ਪਤਾ ਸੀ ਵੀ ਤਾਈ ਨਾਲ ਇਹ ਜਾਂਦੀ ਆ, ਉੱਥੇ ਹੀ ਜਾਂਦੀਆਂ ਹੋਣਗੀਆਂ ਬਾਬੇ ਕੋਲੇ, ਹਰੇਕ ਬੰਦੇ ਨੂੰ ਤਾਂ ਨਹੀਂ ਪਤਾ।
ਆਏ ਤੈਨੂੰ ਕੁਛ ਕਹਿੰਦਾ ਤਾਂ ਨਹੀਂ ਵੀ ਤਾਈ ਨਾਲ ਜਾਂਦੀ ਸੀ?
ਨਾ ਨਾ, ਐ ਕੁਛ ਨਹੀਂ ਕਹਿੰਦਾ ਤਾਈ। ਐ ਕਰ, ਚੁੰਨੀ ਜੀ ਲੈ ਲੈਣੀ ਆ, ਮੈਂ ਵੀ ਮੂੰਹ ਜਲ ਕੋ ਕੇ ਟੱਪ ਜਾਣੀ, ਕਿਸੇ ਨੂੰ ਪਤਾ ਹੀ ਨਾ ਲੱਗੇ, ਨੀਵੀਂ ਜੀ ਪਾ ਕੇ।
ਹਾਂ ਹਾਂ, ਹੋਰ ਪਤਾ ਹੀ ਨਾ ਲੱਗੇ।
ਆ ਜਾ, ਹੁਣ ਜਾਣਾ ਤਾਂ ਆਪਾਂ ਨੂੰ ਪਿੰਡ ਵਿੱਚ ਦੀ ਪਊਗਾ ਦੇਖ।
ਹੋਰ ਜਾਂਦਾ ਪਿੰਡ ਵਿੱਚ ਹੀ ਪਊਗਾ ਭਾਈ।
ਹਾਂ, ਉਹ ਰਹਿ ਗਿਆ ਏਡੀ ਦੂਰ ਖੇਤਾਂ 'ਚ।
ਹੋਰ
ਤੇ ਆ ਮਾਸੀ ਚੱਲ ਆਪੇ ਤੇਰਾ ਰੋਟੀ ਟੁੱਕ ਕਰ ਦੂਗੀ, ਟਾਈਮ ਤਾਂ ਲੱਗ ਜਾਂਦਾ, ਭੀੜ ਵਾਲੀ ਹੁੰਦੀ ਐ।
ਚੱਲ ਆਪੇ ਕਰ। ਚੱਲ ਕੋਈ ਨਾ ਭਾਈ, ਭੀੜ ਦਾ ਤਾਂ ਕੋਈ ਨੀ, ਘੰਟਾ ਲੱਗ ਜੂਗਾ, ਆਪਣਾ ਕੰਮ ਬਣ ਜੇ।
ਹਾਂ ਹਾਂ, ਕੰਮ ਤਾਂ ਹੀ ਤੇਰਾ ਪੱਕਾ ਬਣ ਜੂ, ਤੂੰ ਵਹਿਮ ਨਾ ਕਰ।
ਹੈਂ, ਉਹੀ ਗੱਲ ਵਾਂਗੂ ਆਦੇ ਹੁੰਦੇ ਨੇ ਕਿ ਕੱਖ ਖੋਲੇ ਕੇ ਲੱਖ ਪਿਆ ਰਹਿੰਦਾ ਹਨਾ।
ਆਹੋ, ਇਹ ਤਾਂ ਪਤਾ ਹੀ ਨਹੀਂ ਹੁੰਦਾ। ਚੱਲ ਆ ਜਾ ਤਾਈ, ਦਵਾ ਦਵਾ ਟੱਪੀ ਆ, ਬਸ ਚੁੱਪ ਕਰਕੇ ਟੱਪੀ ਚੱਲੀ।
ਹਾਂ ਚੱਲ।